ਬੰਦਾ ਓਵਰਵੇਟ ਨਾ ਹੋਏ, ਸਭ ਤੋਂ ਇੰਪੋਰਟੈਂਟ ਤਾਂ ਉਹੀ ਹੈ। ਬਾਕੀ ਇਲਾਜ ਤਾਂ ਸਾਡੇ ਕੋਲ ਬਹੁਤ ਆਧੁਨਿਕ ਤੋਂ ਵੱਧ ਤੋਂ ਵੱਧ ਹੈਗੇ ਆ, ਬਹੁਤ ਸਾਰੀਆਂ ਮਸ਼ੀਨਰੀਆਂ, ਬਹੁਤ ਸਾਰੇ ਆਪਰੇਸ਼ਨ ਨਵੇਂ ਆ ਗਏ ਆ, ਪਰ ਸਭ ਤੋਂ ਪਹਿਲੇ ਅਸੀਂ ਇਹ ਲੋਕਾਂ ਨੂੰ ਇਹੀ ਕਹਿੰਦੇ ਵੀ ਆਪਣੇ ਆਪ ਨੂੰ ਮੇਨਟੇਨ ਕਰੋ।
ਪਰ ਤੁਸੀਂ ਆਪ ਕਦੇ ਠੰਡੇ ਪੀਤੇ, ਕਦੇ ਜੰਕ ਫੂਡ ਖਾਂਦੇ ਹੋ, ਕਦੇ ਲੇਜ਼, ਕਦੇ ਬਰਗਰ, ਕਦੇ ਮੋਮੋਜ਼, ਕਦੇ ਪੀਜ਼ੇ, ਇਹ ਆਪ ਖਾਂਦੇ ਕਿ ਨਹੀਂ?
ਜੇ ਮੈਂ ਕਹਾਂ ਬਿਲਕੁਲ ਨਹੀਂ ਖਾਧੇ ਤਾਂ ਬਿਲਕੁਲ ਝੂਠ ਹੋਊਗੀ ਗੱਲ। ਹਾਂ, ਕਦੀ ਨਾ ਕਦੀ ਜ਼ਰੂਰ ਖਾ ਲਈਦੇ ਆ, ਕਦੇ ਪਾਰਟੀ ਹੋਈ ਹੈ, ਕਲਚਰ ਇਹੋ ਜਿਹਾ ਹੋਇਆ ਜਿੱਥੇ ਇੰਜੋਏ ਕਰ ਰਹੇ ਆ।
ਹੈਰਾਨੀ ਇਸ ਗੱਲ ਦੀ ਹੁੰਦੀ ਆ ਵੀ 7 ਵਜੇ ਤੋਂ ਬਾਅਦ ਰੇਹੜੀਆਂ ਦੇਖਣ ਵਾਲੀਆਂ ਹੁੰਦੀਆਂ। ਜਿਵੇਂ ਪੰਜਾਬ ਦੇ ਲੋਕਾਂ ਦਾ ਸਰੀਰ ਆ ਜਿਹੜਾ ਉਹ ਸਾਥ ਛੱਡ ਰਿਹਾ, ਲਗਾਤਾਰ ਖੇਤਰਫਲ ਵਧ ਰਿਹਾ, ਬਣੂ ਕੀ ਪੰਜਾਬ ਦਾ? ਕੋਈ ਕਹਿੰਦਾ ਅਲਕਲਾਈਨ ਵਾਟਰ ਪੀ ਲਓ, ਕੋਈ ਕਹਿੰਦਾ ਵੀ ਭਾਈ ਇਹਦੇ 'ਚ ਮੇਥੀ ਦਾਣਾ ਪਾ ਕੇ ਇਹਨੂੰ ਉਬਾਲ ਕੇ ਪੀ ਲਓ। ਇਹਦੇ ਨਾਲ ਫਰਕ ਪੈਂਦਾ ਕਿ ਇਹ ਧਾਰਨਾਵਾਂ ਹੀ ਆ?
ਕਹਿਣਾ ਮੁਸ਼ਕਲ ਹੈ ਵੀ ਕਿਸੇ ਨੂੰ ਫਰਕ ਪੈ ਵੀ ਸਕਦਾ, ਕਿਸੇ ਨੂੰ ਨਹੀਂ ਵੀ ਫਰਕ ਪੈ ਸਕਦਾ। ਕੋਈ ਹਰ ਇੱਕ ਸਰੀਰ ਅਲੱਗ-ਅਲੱਗ ਹੈ। ਹਰ ਕਿਸੇ ਨੂੰ ਡਰ ਲੱਗਦਾ ਵੀ ਸਰੀਰ 'ਤੇ ਇੱਕ ਟੀਕਾ ਸੂਈ ਵੀ ਚੁੱਭਣੀ ਹੋਏ ਤੇ ਮੈਨੂੰ ਕਦੇ ਨੁਕਸਾਨ ਨਾ ਹੋ ਜੇ ਜਾਂ ਦਰਦ ਨਾ ਹੋ ਜੇ। ਸੋ ਪਹਿਲੇ ਮੈਂ ਆਪਣੇ ਵਿਊਅਰਸ ਨੂੰ ਦੱਸਾਂ ਵੀ ਜਿਹੜੀ ਅੱਜ ਕੱਲ੍ਹ ਐਡਵਾਂਸ ਟੈਕਨੋਲੋਜੀ ਹੋ ਗਈ ਹੈ, ਆਪਰੇਸ਼ਨ ਜਿੰਨੀ ਅਸੀਂ ਕਰਦੇ ਹਾਂ, ਸਪੈਸ਼ਲੀ ਮੈਂ ਆਪਣੇ ਜੇ ਹਸਪਤਾਲ ਦੀ ਗੱਲ ਕਰਾਂ, Jammu Hospital Jalandhar ਦੇ ਵਿੱਚ ਅਸੀਂ 3D vision ਨਾਲ ਆਪਰੇਸ਼ਨ ਕਰਦੇ ਹਾਂ। ਜਿੰਨੀ ਦੇਰ ਸਾਨੂੰ ਇੰਟਰਵਿਊ ਕਰਦਿਆਂ ਹੋ ਗਏ 15 ਮਿੰਟ, ਇੰਨੀ ਦੇਰ ਸਾਡਾ ਕੀ ਆਪਰੇਸ਼ਨ ਖਤਮ ਵੀ ਹੋ ਜਾਂਦਾ। ਰਾਦਰ ਜਦੋਂ ਅਸੀਂ ਆਪਰੇਸ਼ਨ ਕਰ ਦਿੰਦੇ ਹਾਂ, ਰਿਸਕ ਘਟੀ ਜਾਂਦਾ ਲਾਈਫ ਦੇ ਵਿੱਚ, ਕਿਉਂਕਿ ਓਵਰਵੇਟ ਨਾਲ ਲਾਈਫ ਨੂੰ ਰਿਸਕ ਹੈ, ਹਾਰਟ ਅਟੈਕ ਦਾ ਰਿਸਕ ਹੈ।
ਪ੍ਰਾਈਮ ਏਸ਼ੀਆ ਟੀਵੀ ਦੇਖ ਰਹੇ ਹੋ ਜੀ ਤੁਸੀਂ, ਮੈਂ ਹਾਂ ਸਵਰਨ ਸਿੰਘ ਟਹਿਣਾ ਤੇ ਪ੍ਰਾਈਮ ਹੈਲਥ ਪ੍ਰੋਗਰਾਮ ਇੱਕ ਵਾਰ ਫਿਰ ਲੈ ਕੇ ਹਾਜ਼ਰ ਹਾਂ। ਸਿਆਣੇ ਗੱਲ ਕਹਿੰਦੇ ਆ ਵੀ ਜੇਕਰ ਸਿਹਤ ਪੱਲੇ ਨਹੀਂ ਤਾਂ ਰੁਪਈਏ ਜਿੰਨੇ ਮਰਜ਼ੀ ਹੋਣ, ਫਿਰ ਸਿਹਤ ਦੇ ਉੱਤੇ ਲੱਗਦੇ ਆ। ਪਹਿਲਾਂ ਬੰਦਾ ਪੈਸੇ ਕਮਾਉਣ ਦੇ ਲਈ ਭੱਜ ਨੱਠ ਬਹੁਤ ਕਰਦਾ ਤੇ ਫਿਰ ਉਹਨਾਂ ਪੈਸਿਆਂ ਦਾ ਵੱਡਾ ਹਿੱਸਾ ਉਹਦੀ ਸਿਹਤ ਦੇ ਉੱਤੇ ਲੱਗ ਜਾਂਦਾ, ਕਿਉਂਕਿ ਅਸੀਂ ਦੋਵਾਂ ਚੀਜ਼ਾਂ ਦੇ ਵਿੱਚੋਂ ਹਮੇਸ਼ਾ ਇੱਕ ਚੁਣਦੇ ਹਾਂ। ਪਰ ਆਪਾਂ ਨੂੰ ਪੈਸੇ ਵੀ ਕਮਾਉਣੇ ਚਾਹੀਦੇ ਆ, ਕੰਮ ਵੀ ਕਰਨਾ ਚਾਹੀਦਾ ਤੇ ਆਪਦੇ ਸੋਹਣੇ ਸਰੀਰ ਦਾ ਖਿਆਲ ਵੀ ਰੱਖਣਾ ਚਾਹੀਦਾ ਵੀ ਕਿਤੇ ਰੋਗਗ੍ਰਸਤ ਤਾਂ ਨਹੀਂ ਹੋ ਰਿਹਾ, ਅਵੇਸਲੇ ਨਹੀਂ ਹੋਣਾ ਚਾਹੀਦਾ ਵੀ ਕਿਤੇ ਭਾਰ ਤਾਂ ਨਹੀਂ ਵਧ ਰਿਹਾ। ਤੇ ਭਾਰ ਵਧ ਰਿਹਾ ਪੰਜਾਬੀਆਂ ਦਾ, ਇਹ ਆਪਾਂ ਸਾਰੇ ਜਾਣਦੇ ਹਾਂ। ਹੁਣ ਤੁਸੀਂ ਕਿਸੇ ਵੀ ਪ੍ਰੋਗਰਾਮ 'ਚ ਚਲੇ ਜਾਓ, ਕਿਸੇ ਮਰਗ ਦੇ ਤੇ, ਕਿਸੇ ਜੰਮਣੇ ਦੇ ਤੇ, ਵਿਆਹ ਤੇ, ਕਿਸੇ ਹੋਰ ਸਮਾਜਿਕ ਸਮਾਗਮ ਦੇ ਵਿੱਚ, ਕਿਸੇ ਰੈਲੀ 'ਚ ਹੀ ਚਲੇ ਜਾਓ, ਤੁਹਾਨੂੰ ਉੱਥੇ ਵੱਡੇ ਵੱਡੇ ਸਰੀਰਾਂ ਵਾਲੇ ਗੋਗੜਾਂ ਵਧੀਆਂ ਹੋਈਆਂ ਪੰਜਾਬੀਆਂ ਦੀਆਂ ਦੇਖਣ ਨੂੰ ਮਿਲਣਗੇ। ਪਰ ਉਹ ਕਿਵੇਂ ਠੀਕ ਹੋ ਸਕਦੇ ਆ?
ਬਰੀਐਟ੍ਰਿਕ ਸਰਜਰੀ ਕੀ ਆ, ਕੁਦਰਤੀ ਤੌਰ ਦੇ ਉੱਤੇ ਕੀ ਕੀ ਸਾਧਨ ਅਪਣਾਏ ਜਾਣ ਜਿਹਦੇ ਕਰਕੇ ਉਹਨਾਂ ਦਾ ਸਰੀਰ ਵਸ ਦੇ ਵਿੱਚ ਰਵੇ, ਕਾਬੂ ਦੇ ਵਿੱਚ ਰਵੇ। ਇਹਨਾਂ ਸਾਰੇ ਵਿਸ਼ਿਆਂ ਦੇ ਉੱਤੇ ਗੱਲਬਾਤ ਕਰਨ ਦੇ ਲਈ Dr GS Jammu, ਜਿਹੜੇ ਕਿ ਜੰਮੂ ਹਸਪਤਾਲ ਦੇ ਸੰਚਾਲਕ ਨੇ, ਜਲੰਧਰ ਦੇ ਵਿੱਚ ਨਾਮਣੇ ਵਾਲਾ ਹਸਪਤਾਲ ਆ, ਉਹ ਸਾਡੇ ਕੋਲੇ ਪਹੁੰਚੇ ਆ। ਪਹਿਲਾਂ ਸਵਾਗਤ ਕਰਦੇ, ਫਿਰ ਅਗਲੀ ਗੱਲਬਾਤ। ਜੰਮੂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਟਹਿਣਾ ਸਾਹਿਬ।
ਚੜ੍ਹਦੀ ਕਲਾ ਦੇ ਵਿੱਚੋਂ?
ਬਹੁਤ ਵਧੀਆ ਜੀ।
ਪਹਿਲਾਂ ਤਾਂ ਮੇਰਾ ਇੱਕ ਭੁਲੇਖਾ ਕੱਢ ਦਿਓ ਜੋ ਮੇਰੇ ਮਨ ਦੇ ਵਿੱਚ ਸਵਾਲ ਆ ਵੀ ਤੁਸੀਂ ਉਮਰ ਦੀਆਂ ਪੌੜੀਆਂ ਚੜ੍ਹੇ ਪਰ ਇਹ ਸ਼ਮ ਕਰਕੇ ਪਏ ਆ, ਤੁਸੀਂ ਆਪ ਕੀ ਖਾਂਦੇ ਹੋ? ਮੈਰਾਥਨ ਵੀ ਦੌੜਦੇ ਹੋ ਆ, ਮੈਂ ਪਿੱਛੇ ਜੇ ਖਬਰ ਪੜ੍ਹੀ ਸੀ ਵੀ ਬਰਲਿਨ ਦੇ ਵਿੱਚ ਗਏ ਤੁਸੀਂ।
ਹਾਂਜੀ, ਮੈਂ
ਉੱਥੇ ਵੀ ਮੈਰਾਥਨ ਦੇ ਵਿੱਚ ਹਿੱਸਾ ਲਿਆ, ਮੇਰੇ ਖਿਆਲ 40-45 ਕਿਲੋਮੀਟਰ ਸੀ ਉਹ।
ਹਾਂ, 42 ਕਿਲੋਮੀਟਰ ਦੀ।
ਤੇ ਫਿਰ ਤੁਸੀਂ ਇਹ ਆਪਦੇ ਸਰੀਰ ਨੂੰ ਕਿਵੇਂ ਗਠੀਲਾ ਰੱਖਿਆ? ਤੁਸੀਂ ਸਰਜਰੀ ਕਰਦੇ ਹੋ ਤੇ ਆਪਦੇ ਵਰਗਾ ਬਣਾਉਂਦੇ ਹੋ, ਪਰ ਤੁਸੀਂ ਆਪਦੀ ਤਾਂ ਨਹੀਂ ਕੀਤੀ। ਤੁਸੀਂ ਐਸਾ ਕੀ ਕਰਦੇ ਹੋ ਵੀ ਭਾਈ ਬੰਦਾ ਮੋਟਾ ਹੋਵੇ ਹੀ ਨਾ?
ਆ ਬਿਲਕੁਲ ਟਹਿਣਾ ਸਾਹਿਬ, ਤੁਸੀਂ ਠੀਕ ਕਿਹਾ ਬਈ ਬੰਦਾ ਓਵਰਵੇਟ ਨਾ ਹੋਏ, ਸਭ ਤੋਂ ਇੰਪੋਰਟੈਂਟ ਤਾਂ ਉਹੀ ਹੈ। ਬਾਕੀ ਇਲਾਜ ਤਾਂ ਸਾਡੇ ਕੋਲ ਬਹੁਤ ਆਧੁਨਿਕ ਤੋਂ ਵੱਧ ਤੋਂ ਵੱਧ ਹੈਗੇ ਆ, ਬਹੁਤ ਸਾਰੀਆਂ ਮਸ਼ੀਨਰੀਆਂ, ਬਹੁਤ ਸਾਰੇ ਆਪਰੇਸ਼ਨ ਨਵੇਂ ਆ ਗਏ ਆ, ਪਰ ਸਭ ਤੋਂ ਪਹਿਲੇ ਅਸੀਂ ਇਹ ਲੋਕਾਂ ਨੂੰ ਇਹੀ ਕਹਿੰਦੇ ਵੀ ਆਪਣੇ ਆਪ ਨੂੰ ਮੇਨਟੇਨ ਕਰੋ। ਤੇ ਹੁਣ ਆਹ ਗੱਲ ਵੀ ਨਹੀਂ ਹੈ ਵੀ ਮੈਂ ਕਹਾਂ ਬਿਲਕੁਲ ਹੀ ਪ੍ਰੋਪਰ ਡਾਈਟ ਅੱਜ ਤੱਕ ਖਾਧੀ ਹੈ, ਮੈਂ ਕੋਈ ਵੱਧ ਘੱਟ ਚੀਜ਼ ਖਾਧੀ ਨਹੀਂ ਗਈ। ਜ਼ਿੰਦਗੀ ਹੈ, ਇੱਥੇ ਵੱਧ ਘੱਟ ਚੀਜ਼ ਖਾਧੀ ਵੀ ਜਾਣੀ ਆ, ਚਲੋ ਆਪਾਂ ਕੰਟਰੋਲ ਕਰਦੇ ਹਾਂ, ਪਰ ਕੋਈ ਨਾ ਕੋਈ ਰੁਝੇਵਾਂ ਆਪਣੇ ਬਾਡੀ ਦੇ ਹਿਸਾਬ ਨਾਲ ਤੁਸੀਂ ਜ਼ਰੂਰ ਡਿਵੈਲਪ ਕਰੋ। ਕੋਈ ਜਿੰਮ ਜਾਣ ਦਾ ਕਲਚਰ ਹੋਵੇ, ਤੁਹਾਨੂੰ ਦੌੜਨ ਦਾ ਕਲਚਰ ਹੋਵੇ, ਕਿਸੇ ਵੀ ਸਪੋਰਟਸ ਐਕਟੀਵਿਟੀ ਵਿੱਚ, ਡਾਂਸ ਐਕਟੀਵਿਟੀ 'ਚ ਜਿਹੜੇ ਤੁਹਾਨੂੰ ਸ਼ੌਂਕ ਹੈ ਉਹ 'ਚ ਵੱਧ ਚੜ੍ਹ ਕੇ ਤੁਸੀਂ ਉਹਨੂੰ ਕਰੋ, ਤਾਂ ਕਿ ਜਿਹੜੇ ਤੁਸੀਂ ਵੱਧ ਘੱਟ ਚੀਜ਼ਾਂ ਖਾਧੀਆਂ ਜਾਂਦੀਆਂ ਬਰਨ ਕਰ ਲਓ। ਜੇ ਮੈਂ ਆਪਣੀ ਐਗਜ਼ਾਮਪਲ ਦਿਆਂ, ਮੈਨੂੰ ਮੈਰਾਥਨ ਰਨਿੰਗ ਦਾ ਬਹੁਤ ਸ਼ੌਕੀਨ ਆ, ਟਰਾਈਐਥਲੋਨ ਇਵੈਂਟ ਵੀ ਕਰਦਾ ਰਹਿੰਦਾ, ਤੇ ਜਿਵੇਂ ਤੁਸੀਂ ਕਿਹਾ ਮੈਂ ਪਿਛਲੇ ਸਾਲ ਹੀ 2024 'ਚ ਤਕਰੀਬਨ 3 ਫੁੱਲ ਮੈਰਾਥਨ ਭੱਜੀਆਂ।
ਅੱਛਾ।
ਦੋ ਇੰਡੀਆ ਵਿੱਚ ਤੇ ਇੱਕ ਮੈਂ ਬਰਲਿਨ ਮੈਰਾਥਨ ਦੇ ਵਿੱਚ। ਉਹਦੇ ਨਾਲ ਕੀ ਹੈ, ਜੇ ਤੁਸੀਂ ਵੱਧ ਘੱਟ ਚੀਜ਼ ਖਾ ਲੈਂਦੇ, ਇੱਕ ਤਾਂ ਤੁਹਾਡੇ ਬਾਡੀ ਉਹ ਕੈਲਰੀ ਲੂਜ਼ ਕਰ ਲੈਂਦੀ ਹੈ, ਤੁਸੀਂ ਫਿਟ ਰਹਿੰਦੇ ਹੋ, ਤੇ ਤੁਸੀਂ ਕਈ ਵਾਰ ਆਪਣੇ ਮਨ ਭਾਉਂਦੀ ਚੀਜ਼ ਤੁਸੀਂ ਖਾ ਵੀ ਸਕਦੇ ਹੋ, ਯਾਨੀ ਤੁਸੀਂ ਚੀਟ ਵੀ ਕਰ ਸਕਦੇ ਹੋ।
ਪਰ ਤੁਸੀਂ ਆਪ ਕਦੇ ਠੰਡੇ ਪੀਤੇ, ਕਦੇ ਜੰਕ ਫੂਡ ਖਾਂਦੇ ਹੋ, ਕਦੇ ਲੇਜ਼, ਕਦੇ ਬਰਗਰ, ਕਦੇ ਮੋਮੋਜ਼, ਕਦੇ ਪੀਜ਼ੇ, ਇਹ ਆਪ ਖਾਂਦੇ ਕਿ ਨਹੀਂ?
ਜੇ ਮੈਂ ਕਹਾਂ ਬਿਲਕੁਲ ਨਹੀਂ ਖਾਧੇ ਤਾਂ ਬਿਲਕੁਲ ਝੂਠ ਹੋਊਗੀ ਗੱਲ। ਹਾਂ, ਕਦੀ ਨਾ ਕਦੀ ਜ਼ਰੂਰ ਖਾ ਲਈਦੇ ਆ, ਕਦੇ ਪਾਰਟੀ ਹੋਈ ਹੈ, ਕਲਚਰ ਇਹੋ ਜਿਹਾ ਹੋਇਆ ਜਿੱਥੇ ਇੰਜੋਏ ਕਰ ਰਹੇ ਆ, ਪਰ ਵੱਧ ਤੋਂ ਵੱਧ ਕੋਸ਼ਿਸ਼ ਕਰੀਦੀ ਵੀ ਇਹ ਚੀਜ਼ਾਂ ਰੈਗੂਲਰ ਬੇਸਿਸ 'ਤੇ ਨਾ ਲਈਆਂ ਜਾਣ। ਜੇ ਤੁਸੀਂ ਹਫਤੇ 2 ਹਫਤੇ 'ਚ ਇੱਕ ਵਾਰੀ ਖਾ ਲਈ, it's okay, ਪਰ ਜਿਵੇਂ ਕਿ ਮੈਂ ਕਿਹਾ ਆਪਣੇ ਆਪ ਨੂੰ ਬਾਡੀ ਜਿਹੜੇ ਐਨਰਜੀ ਐਕਸਪੈਂਡੀਚਰ ਵੀ ਤੁਹਾਡੇ ਨਾਲ ਹੋਣਾ ਚਾਹੀਦਾ। ਜੇ ਤੁਸੀਂ ਇਹੋ ਚੀਜ਼ ਖਾ ਲੈਂਦੇ ਆ, ਇੱਕ ਤਾਂ ਰੈਗੂਲਰ ਵਰਤੋਂ 'ਚ ਨਹੀਂ ਹੋਣੀ ਚਾਹੀਦੀ, once in while it's okay, ਕਿਉਂਕਿ ਲਾਈਫ ਅਸੀਂ ਵੀ ਜੀਣ ਆਏ ਹਾਂ, ਕੋਈ ਟੌਰਚਰ ਕਰਨ ਨਹੀਂ ਆਏ, ਕੋਈ ਜੇਲ੍ਹ 'ਚ ਨਹੀਂ ਅਸੀਂ ਲਾਈਫ ਕੱਟਣੀ, ਵੀ ਆਪਾਂ ਕੁਛ ਨਾ ਕੁਛ ਇੰਜੋਏ ਕਰ ਸਕਦੇ ਹਾਂ, ਪਰ ਉਹਦੀ ਵੀ ਇੱਕ ਲਿਮਿਟ ਹੋਣੀ ਚਾਹੀਦੀ। ਅਸੀਂ ਬਹੁਤ ਜ਼ਿਆਦਾ ਨਾ ਉਹ 'ਤੇ ਐਵਰੀਡੇ ਉਹੀ ਕੰਮ ਕਰੀਏ, ਜਿਹੜੀ ਹੈ ਚੰਗੀਆਂ ਚੀਜ਼ਾਂ ਉਹ ਅਸੀਂ ਸੈਕਰੀਫਾਈਸ ਕਰ ਦਈਏ ਤੇ ਮਾੜੀਆਂ ਚੀਜ਼ਾਂ ਕੋਲਡ ਡਰਿੰਕਸ ਜਾਂ ਹਰ ਵੇਲੇ ਤੁਸੀਂ ਉਹਦਾ ਸੇਵਨ ਕਰੀ ਜਾਓ, ਤਾਂ ਫਿਰ ਤਾਂ ਸਰੀਰ ਨੂੰ ਨੁਕਸਾਨ ਹੋ ਜਾਊਗਾ।
ਪਰ ਡਾਕਟਰ ਸਾਹਿਬ, ਅੱਜ ਨਾ ਪੰਜਾਬ ਦੇ ਵਿੱਚ ਰੇਹੜੀਆਂ ਭਰੀਆਂ ਪਈਆਂ, ਤੁਸੀਂ ਕਿਸੇ ਵੀ ਵੇਲੇ ਚਲੇ ਜਾਓ, ਖਾਸ ਕਰਕੇ ਆਥਣ ਦੇ ਵੇਲੇ। ਹੈਰਾਨੀ ਇਸ ਗੱਲ ਦੀ ਹੁੰਦੀ ਹੈ ਵੀ 7 ਵਜੇ ਤੋਂ ਬਾਅਦ ਰੇਹੜੀਆਂ ਦੇਖਣ ਵਾਲੀਆਂ ਹੁੰਦੀਆਂ, ਰੇਹੜੀ ਚਲਾਉਣ ਵਾਲਾ ਦਿਸਦਾ ਨਹੀਂਗਾ, ਲੋਕ ਇੰਨੇ ਆਲੇ ਦੁਆਲੇ ਖੜੇ ਹੁੰਦੇ ਆ।
ਕੋਈ ਸਮੋਸਿਆਂ ਕੋਲੇ ਖੜਾ ਹੋਊਗਾ, ਕੋਈ ਪਾਓ ਭਾਜੀ ਕੋਲੇ ਖੜਾ ਹੋਊਗਾ, ਕੋਈ ਮੋਮੋਜ਼ ਕੋਲ ਖੜਾ ਹੋਊਗਾ, ਕੋਈ ਬਰਗਰ ਪੀਜ਼ੇ ਨਿਊਡਲ ਦੇ ਕੋਲ ਖੜਾ ਹੋਊਗਾ, ਕੋਈ ਮਨਚੂਰੀਅਨ ਖਾਈ ਜਾਂਦਾ ਹੋਊਗਾ। ਬਣੂਗਾ ਕੀ ਪੰਜਾਬ ਦਾ? ਜਿਵੇਂ ਪੰਜਾਬ ਦੇ ਲੋਕਾਂ ਦੀ ਵਰਜਿਸ਼ ਘਟੀ ਜਾਂਦੀ ਹੈ ਜਾਂ ਘਟੀ ਗਈ ਹੈ, ਜਿਵੇਂ ਪੰਜਾਬ ਦੇ ਲੋਕਾਂ ਦਾ ਸਰੀਰ ਆ ਜਿਹੜਾ ਉਹ ਸਾਥ ਛੱਡ ਰਿਹਾ, ਲਗਾਤਾਰ ਖੇਤਰਫਲ ਵਧ ਰਿਹਾ, ਬਣੂ ਕੀ ਪੰਜਾਬ ਦਾ?
ਟਹਿਣਾ ਸਾਹਿਬ ਦੇਖੋ, ਮੈਨੂੰ ਤਾਂ ਲੱਗਦਾ ਵੀ ਲੋਕਾਂ ਨੂੰ ਨਾ ਐਂਟਰਟੇਨਮੈਂਟ ਵਾਸਤੇ ਜੋ ਦਿਨੇ ਕੰਮ ਕਰ ਲਿਆ, ਪੜ੍ਹਾਈ ਕਰ ਲਈ, ਆਪਣੇ ਜੌਬ ਤੋਂ ਵਾਪਸ ਆਏ ਤੇ ਕੁਛ ਐਂਟਰਟੇਨਮੈਂਟ ਹੀ ਲੋਕਾਂ ਨੇ ਇੱਕ ਖਾਣ ਦਾ ਜ਼ਰੀਆ ਬਣਾ ਲਿਆ ਵੀ ਹੁਣ ਮੂੰਹ ਦਾ ਸਵਾਦ ਦੀਆਂ ਚੀਜ਼ਾਂ ਲਈਏ ਵੀ ਰਾਤ ਹੋਣ ਵਾਲੀ, ਇਸ ਤੋਂ ਬਾਅਦ ਅਸੀਂ ਸੌਂ ਜਾਣਾ।
ਹੂੰ
ਸੋ I think ਉਹ ਕਿਤੇ ਨਾ ਕਿਤੇ ਗਲਤ ਚੀਜ਼ ਹੈ। ਜੇ ਤੁਸੀਂ ਵਿਹਲੇ ਹੁੰਦੇ ਆਪਣੇ ਕੰਮ ਕਰਨ ਦੇ ਵਿੱਚ, ਆਪਣੇ ਕੋਈ ਐਕਟੀਵਿਟੀ, ਸਪੋਰਟਸ ਐਕਟੀਵਿਟੀ ਵਿੱਚ ਭਾਗ ਲਓ, ਬਜਾਏ ਕਿ ਤੁਸੀਂ ਬਾਜ਼ਾਰਾਂ 'ਚ ਜਾ ਕੇ ਫੂਡ ਦੇ ਵਿੱਚ ਧਿਆਨ ਦਿਓ। ਉਹ ਤੋਂ ਜਿੰਨਾ ਤੁਸੀਂ ਡਿਸਟੈਂਸ ਮੇਨਟੇਨ ਕਰੋਗੇ, ਲਾਈਫ ਤੁਹਾਡੀ ਉਨੀ ਤੰਦਰੁਸਤ ਹੁੰਦੀ ਜਾਊਗੀ।
ਹੂੰ
ਸੋ ਮੇਰਾ ਤਾਂ ਆਹੀ ਲੋਕਾਂ ਨੂੰ ਮੈਸੇਜ ਹੈ ਵੀ ਜੇ ਤੁਸੀਂ ਸ਼ਾਮ ਨੂੰ ਵਿਹਲੇ ਹੋ ਕੇ ਬਜਾਏ ਕਿ ਆਪਣੇ ਸਵਾਦਾਂ ਪਿੱਛੇ ਜਾਂਦੇ ਹੋ, ਮਾਰਕੀਟ ਜਾਣਾ ਜਾਂ ਰੈਸਟੋਰੈਂਟਸ 'ਚ ਜਾ ਕੇ ਖਾਣਾ, I think ਉਹ ਘੱਟ ਤੋਂ ਘੱਟ ਹੋਣਾ ਚਾਹੀਦਾ। ਅਤੇ ਆਪਣੇ ਜਿਹੜੇ ਦੂਜੇ ਰੁਝੇਵੇਂ ਆ ਉਹਨਾਂ 'ਚ ਜ਼ਿਆਦਾ ਇੰਟਰਸਟ ਤੁਸੀਂ ਬਣਾਓ, ਜਿਵੇਂ ਤੁਸੀਂ ਕੋਈ ਐਥਲੈਟਿਕ ਐਕਟੀਵਿਟੀ ਹੋ ਗਈ, ਤੁਹਾਡੇ ਕੋਈ ਡਾਂਸ ਐਕਟੀਵਿਟੀ ਹੋ ਗਈ, ਕੋਈ ਸਵਿਮਿੰਗ ਹੋ ਗਈ, ਆਪਣੇ ਰੁਝੇਵੇਂ ਦੇ ਹਿਸਾਬ ਨਾਲ ਤੁਸੀਂ ਉੱਧਰ ਆਪਣਾ ਧਿਆਨ ਜ਼ਿਆਦਾ ਲਾਓ ਅਤੇ ਫੂਡ ਵਾਲੇ, ਖਾਣੇ ਵੱਲ ਧਿਆਨ ਤੁਹਾਡਾ ਘੱਟ ਜਾਵੇ।
ਤੇ ਇੱਕ ਅੱਧਾ ਘੰਟਾ ਹੋਰ ਨਹੀਂ ਤਾਂ ਸੈਰ ਲਈ ਕੱਢ ਲਓ, ਸਵੇਰੇ ਜਾਂ ਸ਼ਾਮ ਨੂੰ ਸੈਰ ਲਈ ਵੀ ਜੇਕਰ ਆਪਾਂ ਸਮਾਂ ਕੱਢਾਂਗੇ ਤਾਂ ਸ਼ਾਇਦ ਸਾਡਾ ਸਰੀਰ ਥੋੜ੍ਹਾ ਜਿਹਾ ਤੰਦਰੁਸਤ ਰਹੇ।
ਬਿਲਕੁਲ।
ਬਾਕੀ ਡਾਕਟਰ ਸਾਹਿਬ, ਤੁਸੀਂ ਲੰਮੇ ਸਮੇਂ ਤੋਂ ਬਰੀਐਟ੍ਰਿਕ ਸਰਜਰੀ ਨਾਲ ਜੁੜੇ ਆ। ਜੰਮੂ ਹਸਪਤਾਲ ਦਾ ਨਾਂ ਹੀ ਇਸ ਗੱਲ ਦੇ ਵਿੱਚ ਆ ਵੀ ਭਾਈ ਉਹ ਕੁਝ ਕੁ ਹਫ਼ਤਿਆਂ ਦੇ ਵਿੱਚ ਬੰਦੇ ਨੂੰ ਬਿਲਕੁਲ ਫਿੱਟ ਕਰ ਦਿੰਦਾ। ਪਿਛਲੇ 10 ਸਾਲ ਦੇ ਮੁਤਾਬਕ ਉਹਦੇ ਮੁਕਾਬਲਤਨ ਹੁਣ ਕਿੰਨੇ ਕੁ ਮੋਟਾਪੇ ਦੀ ਸਮੱਸਿਆ, ਤੁਸੀਂ 10 ਸਾਲ ਪਹਿਲਾਂ ਜਿੰਨੇ ਮਹੀਨੇ ਦੇ ਕੇਸ ਕਰਦੇ ਸੀ, ਹੁਣ ਉਹਦੇ ਮੁਕਾਬਲਤਨ ਕਿੰਨਾ ਕੁ ਵਾਧਾ ਹੋ ਗਿਆ ਜੀ?
ਦੇਖੋ, 10 ਗੁਣਾ ਮਰੀਜ਼ ਵੱਧ ਗਏ ਉਸ ਤੋਂ ਬਾਅਦ, ਕਿਉਂਕਿ ਜਦੋਂ ਇਸ ਮਾਰਕੀਟ 'ਚ ਰਿਜ਼ਲਟ ਆਏ, ਲੋਕਾਂ ਨੇ ਜਦੋਂ ਕਰਾਇਆ, ਕੋਈ ਪਹਿਲੇ ਨਵੀਂ ਚੀਜ਼ ਸੀਗੀ, ਲੋਕਾਂ ਨੂੰ ਥੋੜ੍ਹਾ ਸ਼ੱਕ ਸੀ, ਡਰ ਸੀ ਵੀ ਇਹ ਕੀ ਚੀਜ਼ ਹੈਗੀ ਹੈ।
ਹੂੰ
ਪਰ ਜਦੋਂ ਰਿਜ਼ਲਟ ਆਏ, 10 ਟਾਈਮਸ ਜਿਹੜੇ ਲੋਕੀ ਵੱਧ ਚੜ੍ਹ ਕੇ ਆਉਣੇ ਸ਼ੁਰੂ ਹੋ ਗਏ। ਪਰ ਅਨਫੋਰਚੂਨੇਟਲੀ ਲੋਕਾਂ ਦਾ ਜਿਹੜਾ ਮੋਟਾਪਾ ਹੈ 10 ਸਾਲਾਂ 'ਚ ਵੀ ਬਹੁਤ ਜ਼ਿਆਦਾ ਵੱਧ ਗਿਆ, ਡਬਲ ਟ੍ਰਿਪਲ ਹੋ ਗਿਆ।
ਹੂੰ
ਮੋਟਾਪਾ ਕੰਟਰੋਲ ਖਾਣ ਪੀਣ ਕਰਕੇ, ਤੌਰ ਤਰੀਕਿਆਂ ਕਰਕੇ ਨਹੀਂ ਕੰਟਰੋਲ ਹੋ ਰਿਹਾ। ਅਸੀਂ ਨਹੀਂ ਚਾਹੁੰਦੇ ਵੀ ਸਿਰਫ ਪੇਸ਼ੈਂਟ ਸਰਜਰੀ ਨਾਲ ਹੀ ਠੀਕ ਹੋਇਆ, ਅਸੀਂ ਇਹ ਵੀ ਚਾਹੁੰਦੇ ਹਾਂ ਵੀ ਪੇਸ਼ੈਂਟ ਆਪਣਾ ਲਾਈਫ ਸਟਾਈਲ ਕਰਕੇ ਵੀ ਠੀਕ ਹੋਣ। ਸਭ ਤੋਂ ਪਹਿਲੇ ਲਾਈਫ ਸਟਾਈਲ ਹੀ ਹੈ, ਕਿਉਂਕਿ ਆਪਰੇਸ਼ਨ ਤੋਂ ਬਾਅਦ ਵੀ ਅਸੀਂ ਲੋਕਾਂ ਦੇ ਦਿਮਾਗ ਦੇ ਵਿੱਚ ਇਹੀ ਭਰਦੇ ਹਾਂ ਵੀ ਤੁਸੀਂ ਆਪਣਾ ਲਾਈਫ ਸਟਾਈਲ ਆਪਰੇਸ਼ਨ ਤੋਂ ਬਾਅਦ ਵੀ ਠੀਕ ਕਰਨਾ।
ਹੂੰ
ਕਈ ਵਾਰੀ ਤੁਸੀਂ ਇੰਨੇ ਓਵਰਵੇਟ ਹੋ ਜਾਂਦੇ ਹੋ ਵੀ ਤੁਹਾਡਾ ਨਾਰਮਲ ਤੌਰ ਤਰੀਕੇ ਨਾਲ ਇੰਨਾ ਵੇਟ ਘਟਦਾ ਨਹੀਂ। ਉਦਾਹਰਨ ਦੇ ਤੌਰ 'ਤੇ ਜੇ ਕੋਈ ਇਨਸਾਨ 50 ਕਿਲੋ ਜਾਂ ਉਸ ਤੋਂ 70 ਕਿਲੋ ਓਵਰਵੇਟ ਹੋ ਗਿਆ, ਉਹ ਲਾਈਫ ਸਟਾਈਲ ਨਾਲ ਇੰਨਾ ਭਾਰ ਲੂਜ਼ ਨਹੀਂ ਹੋ ਸਕਦਾ। ਜੇ ਹੁੰਦਾ ਤਾਂ 5, 7, 10 ਕਿਲੋ ਹੁੰਦਾ, ਤਾਂ ਉਹ ਵੀ ਜਦੋਂ ਤੁਹਾਡਾ ਸਬਰ ਦਾ ਬੰਨ ਟੁੱਟ ਜਾਂਦਾ ਤਾਂ ਵੇਟ ਫਿਰ ਵੱਧ ਜਾਂਦਾ, ਤੁਸੀਂ ਡਾਈਟਿੰਗ ਬੰਦ ਕਰ ਦਿੰਦੇ ਹੋ, ਤੁਸੀਂ ਐਕਸਰਸਾਈਜ਼ ਬੰਦ ਕਰ ਦਿੰਦੇ ਹੋ।
ਹੂੰ
ਸੋ ਬਾਡੀ ਨੂੰ ਇੱਕ ਕੰਟੀਨਿਊਟੀ ਫਾਰਮ 'ਚ ਵੀ ਮੇਨਟੇਨ ਕਰਨਾ ਜ਼ਰੂਰੀ ਹੈ। ਜਦੋਂ ਅਸੀਂ ਉਹਦੇ ਭਾਰ 50, 70 ਕਿਲੋ ਲੂਜ਼ ਕਰ ਦਿੰਦੇ ਹਾਂ, ਉਹਦਾ ਮੋਟੀਵੇਸ਼ਨ ਲੈਵਲ ਜਾਗ ਪੈਂਦਾ। ਉਹਨੂੰ ਹੁੰਦਾ ਵੀ ਹੁਣ ਮੈਂ ਤੰਦਰੁਸਤ ਹਾਂ, ਮੈਂ ਸੋਹਣਾ ਸੁਨੱਖਾ ਸਰੀਰ ਹੈ, ਮੈਂ ਹੁਣ ਇਹਨੂੰ ਮੇਨਟੇਨ ਕਰਾਂ। ਉਹ ਮੇਨਟੇਨ ਕਰਨ ਲਈ ਉਹ ਫਿਰ ਉਹ ਜਿਹੜਾ ਉਹਦੇ ਮੋਟੀਵੇਸ਼ਨ ਲੈਵਲ ਆ ਉਹਨੂੰ ਮੋਟੀਵੇਟ ਕਰਦਾ ਹੈ ਵੀ ਆਪਣਾ ਜਿਹੜਾ ਲੋਸਟ weight ਆ, ਉਹਨੂੰ ਮੇਨਟੇਨ ਕਰਨ ਲਈ ਵਿੱਚ ਉਹਨੂੰ ਕਾਮਯਾਬੀ ਵੀ ਮਿਲਦੀ ਹੈ।
ਇੱਕ ਤਾਂ ਹੋ ਗਿਆ ਜੀ ਭਾਰ ਵੱਧ ਗਿਆ, ਉਹਦੇ ਵੱਖੋ ਵੱਖਰੇ ਕਾਰਨ, ਪਰ ਭਾਰ ਵਧੇ ਹੀ ਨਾ। ਹੁਣ ਮੰਨ ਲਓ ਮੇਰਾ ਭਾਰ ਚਾਹੀਦਾ ਹੋਵੇ ਜੀ 75 ਕਿਲੋ ਜਾਂ 70 ਕਿਲੋ, ਚਲੋ ਇਹ ਜੇ 85 ਹੋ ਗਿਆ, ਜਿਵੇਂ ਤੁਸੀਂ ਗੱਲ ਕਹੀ ਹੈ ਵੀ ਭਾਈ ਕਸਰਤ ਦੇ ਨਾਲ, ਡਾਈਟਿੰਗ ਦੇ ਨਾਲ, ਭੱਜ ਦੌੜ ਕਰਕੇ ਤਾਂ ਮੈਂ 10 ਕਿਲੋ 15 ਕਿਲੋ ਘਟਾ ਲੂੰ। ਪਰ ਜੇ ਮੇਰਾ ਭਾਰ 70 ਦੀ ਥਾਂ ਦੇ ਉੱਤੇ 1.25 ਕੁਇੰਟਲ ਹੋ ਗਿਆ ਤੇ ਫਿਰ ਮੇਰਾ ਖਿਆਲ ਆ ਵੀ ਉਨੀ ਕਾਮਯਾਬੀ ਮਿਲਦੀ ਨਹੀਂ। ਪਰ ਇਹ ਵਧੇ ਹੀ ਨਾ, ਇਹਦੇ ਲਈ ਫਿਰ ਮੈਨੂੰ ਖਾਣਾ ਕੀ ਕੀ ਚਾਹੀਦਾ?
ਹਾਂ, ਇਹਦੇ ਲਈ ਬਹੁਤ ਸਾਰੇ ਅੱਜ ਕੱਲ੍ਹ ਦੇ ਡਾਈਟੀਸ਼ੀਅਨਸ, ਆਨਲਾਈਨ ਡਾਈਟ ਪਲਾਨਸ ਹੈ, ਸਾਡੇ ਕੋਲ ਵੀ ਲੋਕੀ ਆਉਂਦੇ ਆ, ਅਸੀਂ ਦੱਸਦੇ ਆ। ਮੈਂ ਮੋਟੀ ਮੋਟੀ ਗੱਲ ਆਪਣੇ ਲਿਸਨਰਸ ਨੂੰ, ਵਿਊਅਰਸ ਨੂੰ ਦੱਸ ਦਿੰਦਾ ਵੀ ਜੇ ਤੁਸੀਂ ਹੈਲਦੀ ਲਾਈਫ ਸਟਾਈਲ ਮੇਨਟੇਨ ਕਰਨਾ, ਸਭ ਤੋਂ ਪਹਿਲਾਂ ਤਾਂ ਆਪਣੇ ਮਿੱਠੇ ਤੇ ਕੰਟਰੋਲ ਕਰੋ।
ਹਾਂ, ਬਹੁਤ ਖੂਬ।
ਮਿੱਠਾ ਹੈ ਤਾਂ ਮਿੱਠਾ, ਪਰ ਹੈ ਮੈਂ ਕਹਿ ਦਿੰਦਾ ਵੀ ਜ਼ਹਿਰ ਹੈ, because ਉਹਨੇ ਹੌਲੀ ਹੌਲੀ ਤੁਹਾਡੇ ਬਾਡੀ ਦੇ ਵਿੱਚ ਫੈਟ ਜਮ੍ਹਾਂ ਕਰਨੀ ਹੈ। ਸਿੰਪਲ ਕਾਰਬੋਹਾਈਡਰੇਟ ਹੈ, ਉਹਨੇ ਬਾਡੀ ਨੂੰ ਨੁਕਸਾਨ ਕਰਨਾ ਹੈ, ਤੁਹਾਨੂੰ ਡਾਇਬੀਟੀਜ਼, ਤੁਹਾਨੂੰ ਬਲੱਡ ਪ੍ਰੈਸ਼ਰ, ਤੁਹਾਨੂੰ ਕੋਲੈਸਟਰੋਲ ਹੋਣ ਦੇ ਚਾਂਸਸ ਹੋਏ। ਸੋ ਸਭ ਤੋਂ ਪਹਿਲੇ ਤੁਸੀਂ ਆਪਣੇ ਮਿੱਠੇ ਨੂੰ ਕੰਟਰੋਲ ਕਰਨਾ ਡਾਈਟ ਦੇ ਵਿੱਚ। ਉਸ ਤੋਂ ਬਾਅਦ ਅੱਧੇ ਪੌਣੇ ਘੰਟੇ ਵਾਸਤੇ ਕੋਈ ਆਪਣੀ ਸੈਰ ਜਾਂ ਕੋਈ ਫਿਜ਼ੀਕਲ ਐਕਟੀਵਿਟੀ 24 ਘੰਟੇ 'ਚ ਜ਼ਰੂਰ ਆਪਣੇ ਵਾਸਤੇ ਤੁਸੀਂ ਟਾਈਮ ਕੱਢੋ, ਤਾਂ ਕਿ ਜੇ ਵੱਧ ਘੱਟ ਖਾਧਾ ਤਾਂ ਬਾਡੀ ਨੂੰ ਉਹ ਚੀਜ਼ ਜਿਹੜੀ ਐਕਸਪੈਂਡੀਚਰ ਹੋ ਜਾਏ, ਬਰਨ ਆਊਟ ਹੋ ਜਾਏ ਜਿਹੜੀ ਤੁਸੀਂ ਵੱਧ ਕੈਲਰੀਜ਼ ਲਈਆਂ ਹੋਈਆਂ। ਉਸ ਤੋਂ ਬਾਅਦ ਡਾਈਟ ਦੇ ਵਿੱਚ ਕੰਪਲੈਕਸ ਕਾਰਬੋਹਾਈਡਰੇਟ ਡਾਈਟ ਹੈ। ਹੁਣ ਕੰਪਲੈਕਸ ਕਾਰਬੋਹਾਈਡਰੇਟ ਦਾ ਡਿਸਕਸ਼ਨ ਕਰਨਾ ਬੜੀ ਲੰਬੀ ਚੌੜੀ ਹੋ ਜਾਏਗੀ। ਤੁਸੀਂ ਗੂਗਲ ਕਰੋ, ਤੁਹਾਨੂੰ ਬਹੁਤ ਸਾਰੇ ਫੂਡ ਆਈਟਮਸ ਮਿਲ ਜਾਣਗੇ ਅਕੋਰਡਿੰਗ ਟੂ ਤੁਹਾਡੇ ਕਲਚਰ, ਤੁਸੀਂ ਕਿਹੋ ਜਿਹਾ ਖਾਣਾ ਖਾਣਾ ਚਾਹੁੰਦੇ, ਤੁਸੀਂ ਕਿੱਥੇ ਰਹਿੰਦੇ ਹੋ, ਕਿਹੋ ਜਿਹਾ ਤੁਹਾਡਾ ਕਲਚਰ। ਤੁਸੀਂ ਕੰਪਲੈਕਸ ਕਾਰਬੋਹਾਈਡਰੇਟ 'ਤੇ ਜ਼ਿਆਦਾ ਤਵੱਜੋ ਦਿਓ ਰਾਦਰ ਕਿ ਸਿੰਪਲ ਕਾਰਬੋਹਾਈਡਰੇਟਸ ਦੇ ਵਿੱਚ। ਸਿੰਪਲ ਕਾਰਬੋਹਾਈਡਰੇਟਸ ਕੀ ਹੁੰਦੇ ਆ? ਕੇਕ, ਬਿਸਕੁਟ, ਬ੍ਰੈਡ, ਰੋਟੀਆਂ, ਚੌਲ, ਆਹ ਸਾਰੀਆਂ ਚੀਜ਼ਾਂ ਹੁੰਦੀਆਂ। ਇਹਨਾਂ ਚੀਜ਼ਾਂ ਤੁਸੀਂ ਅਵੋਇਡ ਕਰੋ, because ਇਹ ਚੀਜ਼ ਬਾਡੀ ਦੇ ਵਿੱਚ ਜ਼ਿਆਦਾ ਨੁਕਸਾਨ ਦਿੰਦੀਆਂ, ਜ਼ਿਆਦਾ ਫੈਟ ਬਣਾਉਂਦੀਆਂ, ਜ਼ਿਆਦਾ ਬਿਮਾਰੀਆਂ ਨੂੰ ਸੱਦਾ ਇਹ ਨਾਲ ਆਉਂਦਾ। ਸੋ ਅਸੀਂ ਤਾਂ ਆਪਣੇ ਪਛਾਣੀਏ ਕਿਹੜੀਆਂ ਚੀਜ਼ਾਂ ਚੰਗੀਆਂ। ਕੰਪਲੈਕਸ ਕਾਰਬੋਹਾਈਡਰੇਟਸ, ਪ੍ਰੋਟੀਨਸ ਬਹੁਤ ਚੰਗੇ ਆ, ਗੁੱਡ ਫੈਟਸ ਤੁਸੀਂ ਖਾਓ, ਇਹ ਬਾਡੀ ਲਈ ਬਹੁਤ ਚੰਗੇ ਆ। ਇਹ ਨਹੀਂ ਵੀ ਇਹ ਬੇਸਵਾਦੀਆਂ ਚੀਜ਼ਾਂ, ਇਹ ਵੀ ਸਵਾਦੀਆਂ ਚੀਜ਼ਾਂ ਹੈਗੀਆਂ, ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਸਰੀਰ ਨੂੰ ਭੁੱਖ ਮਿਟਾਉਣ ਲਈ ਇਹ ਚੀਜ਼ਾਂ ਜ਼ਿਆਦਾ ਲਾਭਦਾਇਕ ਹੋ ਸਕਦੀਆਂ ਐਜ਼ ਕੰਪੇਅਰ ਟੂ ਜਿਹੜੇ ਤੁਸੀਂ ਟ੍ਰੈਡੀਸ਼ਨਲ ਚੀਜ਼ਾਂ ਖਾਂਦੇ ਆ। ਜੇ ਤੁਸੀਂ ਇਹ 'ਤੇ ਆਦਤ ਪਾ ਲਓਗੇ ਤਾਂ ਜਿਹੜਾ ਹੋ ਸਕਦਾ ਭਾਰ ਬਿਲਕੁਲ ਕੰਟਰੋਲ 'ਚ ਰਵੇ, ਵਧੇ ਹੀ ਨਾ ਤੁਹਾਡਾ।
ਪਰ ਨਾ ਅੱਜ ਕੱਲ੍ਹ ਰੀਲਾਂ ਦਾ ਦੌਰ ਆ, ਰੀਲ ਦੇਖੀ ਜਾਂਦੇ ਆ, ਐਂ ਕਰੀ ਜਾਂਦੇ, ਰੀਲ ਆ ਗਈ, ਕਦੇ ਕਿਸੇ ਬੀਬੀ ਨੇ ਦੱਸਤਾ ਆਪ ਕੈਸੇ ਆਪਣਾ weight maintain ਕਰੋਗੇ, ਫਿਰ ਇੱਕ ਹੋਰ ਵੈਦ ਸਾਹਿਬ ਆ ਗਏ, ਫਿਰ ਕੋਈ ਹੋਰ ਆ ਗਿਆ ਵੀ ਭਾਈ ਸਵੇਰੇ ਉੱਠ ਕੇ ਸੌਂਫ ਵਾਲਾ ਪਾਣੀ ਪੀ ਲਓ, ਕੋਈ ਕਹਿੰਦਾ ਜੀਰੇ ਵਾਲਾ ਪਾਣੀ ਪੀ ਲਓ, ਕੋਈ ਕਹਿੰਦਾ ਅਲਕਲਾਈਨ ਵਾਟਰ ਪੀ ਲਓ, ਕੋਈ ਕਹਿੰਦਾ ਵੀ ਭਾਈ ਇਹਦੇ 'ਚ ਮੇਥੀ ਦਾਣਾ ਪਾ ਕੇ ਇਹਨੂੰ ਉਬਾਲ ਕੇ ਪੀ ਲਓ। ਇਹਦੇ ਨਾਲ ਫਰਕ ਪੈਂਦਾ ਕਿ ਇਹ ਧਾਰਨਾਵਾਂ ਹੀ ਆ?
ਕਹਿਣਾ ਮੁਸ਼ਕਲ ਹੈ ਵੀ ਕਿਸੇ ਨੂੰ ਫਰਕ ਪੈ ਵੀ ਸਕਦਾ, ਕਿਸੇ ਨੂੰ ਨਹੀਂ ਵੀ ਫਰਕ ਪੈ ਸਕਦਾ, ਕੋਈ ਹਰ ਇੱਕ ਸਰੀਰ ਅਲੱਗ-ਅਲੱਗ ਹੈ। ਸੋ ਜਿਵੇਂ ਕਿ ਮੈਂ ਕਿਹਾ ਵਾ, ਤੁਹਾਨੂੰ ਕੁਝ ਬੈਡ ਫੂਡ ਬਾਡੀ ਚੋਂ ਘਟਾਉਣੇ ਹੀ ਪੈਣਗੇ।
ਉਹਨਾਂ ਦੇ ਰਿਪਲੇਸਮੈਂਟ ਤੇ ਭਾਵੇਂ ਜਿਹੜੇ ਤੁਸੀਂ ਐਗਜ਼ਾਮਪਲਾਂ ਦਿੱਤੀਆਂ, ਉਦਾਹਰਨਾਂ ਦਿੱਤੀਆਂ, ਤੁਸੀਂ ਉਹ ਲੈ ਕੇ ਦੇਖ ਲਓ ਜਾਂ ਜਿਹੜੇ ਹੋਰ ਚੰਗੇ ਫੂਡ ਹੈਗੇ ਉਹ ਲੈ ਕੇ ਦੇਖ ਲਓ, ਤੁਹਾਨੂੰ ਹੈਲਪ ਹੋ ਸਕਦੀ ਹੈ। ਗੱਲ ਤਾਂ ਇੱਥੇ ਆਉਂਦੀ ਹੈ ਵੀ ਜਿਹੜੀਆਂ ਮਾੜੀਆਂ ਚੀਜ਼ਾਂ ਜਿਵੇਂ ਸ਼ੂਗਰ ਹੈ ਜਾਂ ਹੋਰ ਚੀਜ਼ਾਂ ਮੈਂ ਤੁਹਾਨੂੰ ਗਿਣਾਈਆਂ, ਉਹ ਚੀਜ਼ਾਂ ਜੇ ਅਸੀਂ ਨਹੀਂ ਬੰਦ ਕਰਾਂਗੇ, ਇਹ ਭਾਵੇਂ ਤੁਸੀਂ ਉਪਯੋਗ ਕਰੀ ਜਾਓ, ਜਿਹੜੇ ਤੁਸੀਂ ਕਿਹਾ ਸੌਂਫ ਦਾ ਪਾਣੀ ਹੈ, ਲਟਰਾਂ ਬਟਰਾਂ ਚੀਜ਼ਾਂ, ਜੇ ਤੁਸੀਂ ਉਹ ਚੀਜ਼ਾਂ ਬੰਦ ਨਹੀਂ ਕੀਤੀਆਂ, ਇਹ ਚੀਜ਼ਾਂ ਵੀ ਤੁਹਾਡੀਆਂ ਫੇਲ ਹੋ ਜਾਣੀਆਂ।
ਤੁਹਾਡੇ ਕੋਲੇ ਮਰੀਜ਼ ਆ ਗਿਆ, ਉਹਦਾ ਭਾਰ ਹੈਗਾ ਜੀ 40 ਕਿਲੋ ਵਧਿਆ ਹੋਇਆ, ਤੁਸੀਂ ਉਹਦੀ ਬਰੀਐਟ੍ਰਿਕ ਸਰਜਰੀ ਕਰਤੀ, ਫਿਰ ਇਹਦੀ ਉਮਰ ਭਰ ਮੰਨ ਲਓ ਉਸ ਬੰਦੇ ਦੀ ਉਮਰ ਹੋਣੀ ਹੋਵੇ ਕੁਦਰਤ ਵੱਲੋਂ 80 ਸਾਲ, ਕਿਸੇ ਨੇ 100 ਸਾਲ ਜਿਉਣਾ, ਕਿਸੇ ਨੇ 70 ਸਾਲ, ਫਿਰ ਉਹ ਆਖਰੀ ਸਾਹ ਤੱਕ ਜਿੰਨਾ ਭਾਰ ਉਹਦਾ ਘਟ ਗਿਆ ਉੱਥੇ ਟਿਕਿਆ ਰਹੂ ਜਾਂ ਫਿਰ ਵੀ ਉੱਤੇ ਥੱਲੇ ਹੁੰਦਾ?
ਹਾਂ, ਬਹੁਤ ਇੰਪੋਰਟੈਂਟ ਗੱਲ ਹੈ। ਦੇਖੋ, ਜਦੋਂ ਵੀ ਕਿਸੇ ਦੀ ਅਸੀਂ weight loss surgery ਕਰਦੇ, ਤਰ੍ਹਾਂ ਤਰ੍ਹਾਂ ਦੀ weight loss surgery, ਕੋਈ ਇੱਕ ਤਰ੍ਹਾਂ ਦੀ weight loss ਨਹੀਂ, ਮੈਂ ਗਿਣਨ ਲੱਗਾ ਤਾਂ 15-20 ਤਰ੍ਹਾਂ ਦੀਆਂ ਜਿਹੜਾ ਪ੍ਰਚਲਿਤ weight loss ਸਰਜਰੀਆਂ ਕੀਤੀਆਂ ਜਾਂਦੀਆਂ ਅਕੋਰਡਿੰਗ ਟੂ ਪੇਸ਼ੈਂਟ ਦੇ ਕਿਹੋ ਜਿਹੀ ਡਿਮਾਂਡ ਹੈ, ਬੋਡੀ ਨੂੰ ਬਿਮਾਰੀਆਂ ਵੀ ਆ, ਸ਼ੂਗਰ ਵਰਗੀਆਂ, ਕਿ ਇਕੱਲਾ ਓਵਰ ਈਟਿੰਗ ਦਾ ਹੀ ਸ਼ਿਕਾਰ ਆ, ਕਿ ਥੋੜ੍ਹਾ ਓਵਰਵੇਟ ਆ ਜਾਂ ਬਹੁਤ ਜ਼ਿਆਦਾ ਓਵਰਵੇਟ ਆ। ਸੋ ਅਸੀਂ ਡਿਸਾਈਡ ਕਰਦੇ ਹਾਂ, ਪੇਸ਼ੈਂਟ ਨੂੰ ਹੈਲਪ ਕਰਦੇ ਹਾਂ ਵੀ ਤੇਰੀ ਕਿਹੜੀ weight loss surgery ਤੇਰੇ ਲਈ ਇੱਕ ਜ਼ਿਆਦਾ ਲੰਬੇ ਚਿਰ ਲਈ ਚੱਲ ਸਕਦੀ ਆ। ਹੁਣ ਤੁਸੀਂ ਗੱਲ ਕੀਤੀ ਵੀ ਕਿਸੇ ਦਾ ਭਾਰ ਦੁਬਾਰਾ ਵਧੂਗਾ ਕਿ ਨਹੀਂ ਵਧੂਗਾ, ਉਹ ਵੀ ਪੇਸ਼ੈਂਟ ਦੇ ਆਪਣੇ ਉੱਪਰ ਹੈ। ਪਹਿਲੀ ਗੱਲ ਤਾਂ ਜੇ 40 ਕਿਲੋ ਜਾਂ 50 ਕਿਲੋ ਕਿਸੇ ਨੇ ਆਪਣਾ ਭਾਰ ਘਟਾਉਣਾ ਹੋਵੇ, ਡਾਈਟ ਕੰਟਰੋਲ ਜਾਂ ਐਕਸਰਸਾਈਜ਼ ਨਾਲ ਬਹੁਤ ਹੀ 2-3% ਲੋਕੀ ਕਾਮਯਾਬ ਹੋਣਗੇ ਜਿਹੜਾ ਆਪਣੇ ਆਪ ਇਹ ਚੀਜ਼ ਅਚੀਵ ਕਰ ਲੈਣਗੇ। ਸੋ ਮੋਰ ਦੈਨ 97% ਲੋਕੀ ਇਸ 'ਤੇ ਫੇਲ ਹੋ ਜਾਂਦੇ ਆ। ਪਰ ਸਰਜਰੀ ਇੱਕ ਇਹੋ ਜਿਹੀ ਚੀਜ਼ ਹੈ, ਮੈਜਿਕ ਹੈ ਵੀ ਜਿਹੜਾ ਤੁਹਾਡਾ ਇੰਨਾ weight lose ਕਰ ਦੇਗੀ। ਗੱਲ ਆਈ ਵੀ ਦੁਬਾਰਾ weight ਵਧੂਗਾ ਕਿ ਨਹੀਂ ਵਧੂਗਾ, ਜੇ ਤੁਸੀਂ ਆਪਣੇ ਡਾਈਟ ਡਾਕਟਰ ਦੀ, ਆਪਣੇ ਡਾਈਟੀਸ਼ੀਅਨ ਦੀ ਗਾਈਡ ਦੇ ਲਾਈਨ ਦੇ ਥੱਲੇ ਚੱਲਦੇ ਹੋ ਵੀ ਬੈਡ ਫੂਡ ਤੁਸੀਂ ਨਹੀਂ ਖਾਣੇ ਜਾਂ ਬਹੁਤ ਘੱਟ ਖਾਣੇ ਹੈ ਤੇ ਕੁਛ ਨਾ ਕੁਛ ਐਕਸਰਸਾਈਜ਼ ਕਰਨੀ ਹੈ, ਤੇ ਤੁਸੀਂ ਲੋਸਟ weight forever maintain ਕਰ ਸਕਦੇ ਹੋ। ਪਰ 5-10% ਪਲੱਸ ਮਾਈਨਸ ਹੋ ਸਕਦਾ ਹੈ ਵੀ ਜੇ ਤੁਸੀਂ ਵੱਧ ਪਰਹੇਜ਼ੀ ਵੀ ਨਹੀਂ ਕਰਦੇ। ਪਰ ਇਹਦਾ ਆਹ ਮਤਲਬ ਨਹੀਂ ਜੇ ਤੁਸੀਂ 40 ਕਿਲੋ ਲੂਜ਼ ਕਰ ਲਓ, ਤੁਸੀਂ 40 ਕਿਲੋ ਹੀ ਗੇਨ ਕਰ ਲਓਗੇ, ਗੇਨ ਕਰ ਲਓਗੇ। ਥੋੜ੍ਹਾ ਬਹੁਤਾ ਗੇਨ ਕਰ ਸਕਦੇ ਹੋ, 5 ਕਿਲੋ, 7 ਕਿਲੋ, ਈਵਨ 10 ਕਿਲੋ ਵੀ ਕੁਝ ਸਾਲਾਂ ਬਾਅਦ।
ਪਰ ਪਰਹੇਜ਼ ਤਾਂ ਫਿਰ ਵੀ ਕਰਨਾ ਪੈਂਦਾ ਹੋਣਾ ਵੀ ਇਹ ਨਹੀਂ ਵੀ ਤੁਹਾਡੇ ਕੋਲ ਸਰਜਰੀ ਕਰਵਾ ਕੇ ਦਾਬੜਾ ਫਿਰ ਪੀਜ਼ੇ ਦਾ ਚਾੜੀ ਜਾਣਾ, ਫਿਰ ਮਿੱਠਾ ਖਾਈ ਜਾਓ।
ਹਾਂ, ਬਿਲਕੁਲ, ਤੇ ਜਿੰਨੀ ਤੁਸੀਂ ਯੰਗ ਏਜ ਆਪਰੇਸ਼ਨ ਕਰਾਉਂਦੇ ਆ, ਕਿਉਂਕਿ ਬਾਡੀ ਦਾ ਆਪਣਾ ਮੈਟਾਬੋਲਿਜ਼ਮ ਫਾਸਟ ਹੁੰਦਾ। ਅਸੀਂ ਆਪਾਂ ਵੀ ਦੇਖਦੇ ਹਾਂ, ਜਦੋਂ ਅਸੀਂ ਬਚਪਨ 'ਚ ਹਰ ਚੀਜ਼ਾਂ ਖਾਈ ਜਾਂਦੇ ਸੀ, ਉਹ weight ਨਹੀਂ ਸੀ ਵੱਧਦਾ। ਜਿਵੇਂ ਜਿਵੇਂ ਉਮਰ ਵੱਧਦੀ ਹੈ, ਤੁਹਾਡਾ weight ਥੋੜ੍ਹਾ ਖਾਣ ਨਾਲ ਵੀ ਵਧਣਾ ਸ਼ੁਰੂ ਹੋ ਜਾਂਦਾ। ਉਹਦੇ ਆਪਣੇ ਆਪਣੇ ਕਾਰਨ ਹੈ ਵੀ ਤੁਹਾਡੇ ਬਾਡੀ ਦੇ ਹਾਰਮੋਨ ਘਟਣੇ ਸ਼ੁਰੂ ਹੋ ਜਾਂਦੇ ਆ, ਬਾਡੀ ਦੀ ਜਿਹੜੀ ਅਬਜ਼ੌਰਪਸ਼ਨ ਆ ਉਹ ਘਟਣੀ ਸ਼ੁਰੂ ਹੋ ਜਾਂਦੀ ਆ, ਬਾਡੀ ਨੂੰ ਹੋਰ ਕਈ ਪ੍ਰੋਬਲਮਸ ਆਉਣੀਆਂ ਸ਼ੁਰੂ ਹੋ ਜਾਂਦੀ ਹੈ ਜਿਹਨਾਂ weight ਵਧਣਾ ਸ਼ੁਰੂ ਹੋ ਜਾਂਦਾ। ਸੋ Bariatric ਸਰਜਰੀ ਦਾ ਰੋਲ ਯੰਗਰ ਏਜ ਦੇ ਵਿੱਚ ਅਸੀਂ ਦੇਖਦੇ ਹਾਂ ਬਹੁਤ ਬਹੁਤ ਐਕਸਲੈਂਟ ਰਿਜ਼ਲਟਸ ਆਉਂਦੇ ਆ। ਜੇ ਇੱਕ ਇਨਸਾਨ ਜਿਹੜਾ ਅਸੀਂ 20 ਸਾਲ ਦਾ ਆਪਰੇਸ਼ਨ ਕੀਤਾ, ਉਹਦਾ weight ਸੀਗਾ 150 ਕਿਲੋ, ਉਹੀ ਜੇ ਆਪਾਂ ਕਿਸੇ ਦੇ 60 ਸਾਲ ਦਾ ਆਪਰੇਸ਼ਨ ਕੀਤਾ ਜਿਹਦਾ weight ਸੀ 150 ਕਿਲੋ, ਜਿਹੜੇ 20 ਸਾਲ ਦਾ ਜਿਹੜਾ ਰਿਜ਼ਲਟ ਹੈ ਤਕਰੀਬਨ ਪਹਿਲੇ 8-9 ਮਹੀਨੇ ਵਿੱਚ ਹੀ ਉਹ ਜਿੰਨਾ weight 70-80 kilo lose ਕਰ ਜਾਏਗਾ। ਜਿਹੜਾ 60 ਸਾਲਾਂ ਵਾਲਾ ਇਨਸਾਨ ਉਹੀ weight ਤਕਰੀਬਨ 1.5 ਪੌਣੇ 2 ਸਾਲ ਦੇ ਵਿੱਚ ਲੂਜ਼ ਕਰੇਗਾ।
ਤੇ ਥੋੜਾ weight ਘੱਟ ਲੂਜ਼ ਕਰੇਗਾ। ਯੰਗਰ ਏਜ ਦੇ ਵਿੱਚ ਜਿਹੜਾ weight lose ਆ, ਉਹ ਫਾਸਟਰ ਵੀ ਹੁੰਦਾ। ਓਲਡਰ ਏਜ ਦੇ ਵਿੱਚ ਜਿਵੇਂ ਆਪਾਂ ਗਰੋ ਕਰੀ ਜਾਂਦੇ ਆ, ਥੋੜਾ ਜਿਹੜਾ weight loss ਆ, ਉਹ ਥੋੜਾ ਸਲੋ ਹੁੰਦਾ ਤੇ ਘੱਟ weight lose ਹੁੰਦਾ।
ਕੋਈ ਆਪਰੇਸ਼ਨ ਕਰਾਉਣਾ ਹੋਵੇ, ਸਰਜਰੀ ਕਰਾਉਣੀ ਹੋਵੇ, ਸਰੀਰ ਤੇ ਕੱਟ ਲੱਗਣਾ ਹੋਵੇ, ਭਾਵੇਂ ਛੋਟਾ, ਭਾਵੇਂ 20 ਟਾਂਕਿਆਂ ਵਾਲਾ, ਭਾਵੇਂ 2 ਟਾਂਕਿਆਂ ਵਾਲਾ, ਬੰਦੇ ਦੇ ਮਨ ਦੇ ਵਿੱਚ ਡਰ ਹੁੰਦਾ ਵੀ ਯਾਰ ਮੈਂ ਆਪਦੇ ਸਰੀਰ ਦੇ ਉੱਤੇ ਕੋਈ ਬਲੇਡ ਫਿਰਵਾਉਣਾ, ਬਾਅਦ ਚ ਮੈਨੂੰ ਸਿਉਣਾ ਵੀ ਆ, ਟਾਂਕੇ ਵੀ ਲੱਗਣੇ ਆ। ਇਹ ਜਿਹੜੀ ਸਰਜਰੀ ਆ ਬਰੀਐਟ੍ਰਿਕ, ਇਹ ਕਿੰਨੀ ਕੁ ਖਤਰਨਾਕ ਆ, ਡਰਾਊ ਆ? ਮੰਨ ਲਓ ਮੇਰੇ ਵਰਗੇ ਬੰਦੇ ਨੇ ਕਰਾਉਣਾ ਹੋਵੇ ਤੇ ਮੈਂ ਜੇ ਸੋਚਾਂ ਵੀ ਯਾਰ ਪਤਾ ਨਹੀਂ ਕੀ ਬਣੂਗਾ, ਕਿੰਨੇ ਕੁ ਚਿਰ ਬਾਅਦ ਛੁੱਟੀ ਮਿਲੂਗੀ, ਦਰਦਾਂ ਪਤਾ ਨਹੀਂ ਕਿੰਨੀਆਂ ਕੁ ਹੋਣੀਆਂ, ਟਾਂਕੇ ਪਤਾ ਨਹੀਂ ਕਿੰਨੇ ਕੁ ਲੱਗਣੇ ਆ, ਉਹਦਾ ਕੀ ਵੇਰਵਾ?
ਬਿਲਕੁਲ ਤੁਹਾਡੀ ਗੱਲ ਸੱਚੀ ਹੈ। ਲੋਕੀ ਡਰਦੇ ਆ, ਹਰ ਕਿਸੇ ਨੂੰ ਡਰ ਲੱਗਦਾ ਵੀ ਸਰੀਰ ਤੇ ਇੱਕ ਟੀਕਾ ਸੂਈ ਵੀ ਚੁੱਭਣੀ ਹੋਏ ਤੇ ਮੈਨੂੰ ਕਦੇ ਨੁਕਸਾਨ ਨਾ ਹੋ ਜੇ ਜਾਂ ਦਰਦ ਨਾ ਹੋ ਜੇ। ਸੋ ਪਹਿਲੇ ਮੈਂ ਆਪਣੇ ਵਿਊਅਰਸ ਨੂੰ ਦੱਸਾਂ ਵੀ ਜਿਹੜੀ ਅੱਜ ਕੱਲ੍ਹ ਐਡਵਾਂਸ ਟੈਕਨੋਲੋਜੀ ਹੋ ਗਈ ਹੈ, ਆਪਰੇਸ਼ਨ ਜਿੰਨੀ ਅਸੀਂ ਕਰਦੇ ਹਾਂ, ਸਪੈਸ਼ਲੀ ਮੈਂ ਆਪਣੇ ਜੇ ਹਸਪਤਾਲ ਦੀ ਗੱਲ ਕਰਾਂ, Jammu Hospital Jalandhar ਦੇ ਵਿੱਚ ਅਸੀਂ 3D vision ਨਾਲ ਆਪਰੇਸ਼ਨ ਕਰਦੇ ਹਾਂ। ਜਿੰਨੀ ਦੇਰ ਸਾਨੂੰ ਇੰਟਰਵਿਊ ਕਰਦਿਆਂ ਹੋ ਗਏ ਆ 15 ਮਿੰਟ, ਇੰਨੀ ਦੇਰ ਸਾਡਾ ਕੀ ਆਪਰੇਸ਼ਨ ਖਤਮ ਵੀ ਹੋ ਜਾਂਦਾ।
ਅੱਛਾ ਜੀ।
ਤੇ ਸਰੀਰ ਤੇ ਨਾ ਮਾਤਰ 4-5 ਕੱਟ ਆਉਂਦੇ ਆ, ਦੂਰਬੀਨ ਨਾਲ ਆਪਰੇਸ਼ਨ ਕੀਤਾ ਹੋ ਜਾਂਦਾ। ਤੁਸੀਂ ਮੰਨੋਗੇ ਵੀ ਪੇਸ਼ੈਂਟ 1-1.5 ਘੰਟੇ ਬਾਅਦ ਚੱਲ ਫਿਰ ਵੀ ਸਕਦਾ ਆਪਰੇਸ਼ਨ ਤੋਂ ਬਾਅਦ। ਈਵਨ ਪੀਣ ਵਾਲੀ ਚੀਜ਼ਾਂ, ਪਾਣੀ ਜਾਂ ਜੂਸ ਜਾਂ ਲਿਕੁਇਡ ਚੀਜ਼ਾਂ ਪੀ ਵੀ ਸਕਦਾ। 1-2 ਦਿਨ ਦੀ ਹਸਪਤਾਲ ਸਟੇ ਤੋਂ ਬਾਅਦ ਖੁਦ ਡਰਾਈਵ ਕਰਕੇ ਘਰ ਜਾ ਸਕਦਾ। ਸੋ ਜਿਵੇਂ ਕਿ ਬਾਕੀ ਆਪਰੇਸ਼ਨ ਹੈ, ਕੋਈ ਹਰਨੀਆਂ ਦਾ ਆਪਰੇਸ਼ਨ ਲੈ ਲਓ, ਕੋਈ ਪੱਥਰੀ ਦਾ ਆਪਰੇਸ਼ਨ ਲੈ ਲਓ, ਕੋਈ ਗੁਰਦੇ ਦਾ ਆਪਰੇਸ਼ਨ ਲਓ, ਹਾਂ, ਬਸ ਉਹਨਾਂ ਕੀ ਆਪਰੇਸ਼ਨ ਦਾ ਕੋਈ ਹੈ।
ਪਿੱਤਾ ਕੱਢਣਾ,
ਰਾਦਰ ਜਦੋਂ ਅਸੀਂ ਆਪਰੇਸ਼ਨ ਕਰ ਦਿੰਦੇ ਹਾਂ, ਰਿਸਕ ਘਟੀ ਜਾਂਦਾ ਲਾਈਫ ਦੇ ਵਿੱਚ, ਕਿਉਂਕਿ ਓਵਰਵੇਟ ਨਾਲ ਲਾਈਫ ਨੂੰ ਰਿਸਕ ਹੈ, ਹਾਰਟ ਅਟੈਕ ਦਾ ਰਿਸਕ ਹੈ, ਬਿਮਾਰੀਆਂ ਦਾ ਰਿਸਕ ਹੈ। ਜਿਵੇਂ ਜਿਵੇਂ weight lose ਹੋਈ ਜਾਂਦਾ, ਤੁਸੀਂ ਇੱਕ ਗ੍ਰੀਨ ਜ਼ੋਨ 'ਚ ਐਂਟਰ ਕਰੀ ਜਾਂਦੇ ਹੋ, ਰੈੱਡ ਜ਼ੋਨ ਤੋਂ ਬਾਹਰ ਨਿਕਲੀ ਜਾਂਦੇ ਹੋ। ਸੋ ਆਹ ਤੁਹਾਨੂੰ ਬੜੇ ਬੈਨੀਫਿਟਸ ਹੈ। ਉਸ ਤੋਂ ਬਾਅਦ ਆਉਂਦਾ ਵੀ ਰਿਜ਼ਲਟਸ ਸੈਂਟਰ ਟੂ ਸੈਂਟਰ we different ਕਰਦੇ ਆ। ਹੁਣ ਜਿਹੜਾ ਹਾਈ ਵੋਲੀਅਮ ਸੈਂਟਰ, ਜਿੱਥੇ ਰੋਜ਼ਾਨਾ ਹੀ ਆਪਰੇਸ਼ਨ ਹੁੰਦੇ ਆ ਤੇ ਬਹੁਤ ਜ਼ਿਆਦਾ ਆਪਰੇਸ਼ਨ ਹੁੰਦੇ ਆ, ਤਜਰਬਾ, ਐਕਸਪੀਰੀਅੰਸ, ਤੁਹਾਡੀ ਟੀਮ ਹੈ, ਹਰ ਇੱਕ ਟੀਮ ਈਵਨ ਕੰਪਲਿਕੇਸ਼ਨ ਲਈ ਵੀ ਤਿਆਰ ਹੈ। ਮੈਂ ਨਹੀਂ ਕਹਿੰਦਾ ਵੀ ਕਦੇ ਕੰਪਲਿਕੇਸ਼ਨ ਨਹੀਂ ਹੋ ਸਕਦੀ ਡਿਊਰਿੰਗ ਸਰਜਰੀ, ਕੰਪਲਿਕੇਸ਼ਨ ਲਈ ਵੀ ਟੀਮ ਤਿਆਰ ਹੋਣੀ ਚਾਹੀਦੀ, ਚੁਕੰਨੇ ਰਹਿਣਾ ਚਾਹੀਦਾ। ਤੁਹਾਨੂੰ ਆਉਣ ਤੋਂ ਪਹਿਲੇ ਖਤਰਾ ਦੱਸਿਆ ਵੀ ਖਤਰਾ ਹੈਗਾ। ਜੇ ਤੁਹਾਡੀ ਟੀਮ ਚੁਕੰਨੀ ਹੈ ਤਾਂ ਕੋਈ ਵੀ ਤੁਹਾਨੂੰ ਮਿਸ ਹੈਪਨਿੰਗ ਤੋਂ ਤੁਸੀਂ ਬਚ ਸਕਦੇ ਹੋ, ਰਿਜ਼ਲਟ ਤੁਹਾਡੇ ਬਹੁਤ ਵਧੀਆ ਆ ਸਕਦੇ ਆ। ਫੋਲੋ ਅਪ ਸਿਸਟਮ ਹੋਣਾ ਚਾਹੀਦਾ। ਤੁਹਾਡੇ ਪੇਸ਼ੈਂਟ ਨੂੰ ਕੋਈ ਦੁੱਖ ਤਕਲੀਫ, ਦੂਜੇ ਦੇਸ਼ ਤੋਂ ਆਇਆ, ਦੂਜੀ ਸਟੇਟ ਤੋਂ ਆਇਆ, ਦੂਰੋਂ ਆਇਆ, ਕੋਈ ਦੁੱਖ ਤਕਲੀਫ ਹੋਏ, ਤੁਸੀਂ ਫੋਨ ਤੇ ਹੀ ਉਹਦੀ ਪ੍ਰੋਬਲਮ ਸੋਲਵ ਕਰ ਸਕੋ। ਸੋ ਇਹ ਚੀਜ਼ਾਂ ਨੇ ਰਿਜ਼ਲਟ ਦੀ ਇੰਪਰੂਵਮੈਂਟ ਬਹੁਤ ਜ਼ਿਆਦਾ ਕਰਤੀ ਹੈ। ਹੁਣ ਸਾਡੇ ਕੋਲ ਰਿਸਰਚ ਪਬਲੀਕੇਸ਼ਨਸ ਹੈ ਵੀ ਜਿਹੜੇ ਹਾਈ ਵੋਲੀਅਮ ਸੈਂਟਰ ਹੈ, ਜਿੱਥੇ ਬਹੁਤ ਕੰਮ ਹੁੰਦਾ, ਜਾਂ ਸੈਂਟਰ ਆਫ ਐਕਸੀਲੈਂਸ ਹੈ, ਜਿਹਨਾਂ ਨੂੰ ਖਿਤਾਬ ਮਿਲਿਆ ਹੋਇਆ ਸਰਕਾਰ ਵੱਲੋਂ ਜਾਂ ਹੋਰ ਸੰਸਥਾਵਾਂ ਵੱਲੋਂ ਵੀ ਇਹ ਇਹਨਾਂ ਦਾ ਕੰਮ ਐਕਸੀਲੈਂਟ ਹੈ, ਇਹਨਾਂ ਦੇ ਰਿਜ਼ਲਟਸ ਬਹੁਤ ਵਧੀਆ ਹੈ, ਜਾਂ ਜਿਨ੍ਹਾਂ ਦੇ ਪਬਲੀਕੇਸ਼ਨ ਪ੍ਰਿੰਟ ਹੋਈਆਂ, ਆਪਾਂ ਉਹ ਸੈਂਟਰ ਦੇ ਜੇ ਰਿਜ਼ਲਟ ਦੇਖਦੇ ਹਾਂ ਤੇ ਆਮ ਸੈਂਟਰਾਂ ਨਾਲੋਂ ਉਹਨਾਂ ਦੇ ਰਿਜ਼ਲਟ ਤਕਰੀਬਨ ਆਪਾਂ ਦੇਖਦੇ ਹਾਂ 10, 20, 25% ਦਾ ਇੰਪਰੂਵਮੈਂਟ ਬੈਟਰ ਹੈ।
ਸਭ ਨਾਲੋਂ ਜ਼ਿਆਦਾ ਡਰ ਕੇ ਹੁੰਦਾ ਲੋਕਾਂ ਨੂੰ ਵੀ ਕਿਤੇ ਡੈਥ ਨਾ ਹੋ ਜਾਏ, ਕੋਈ ਮੌਤ ਨਾ ਹੋ ਜਾਏ ਜਾਂ ਕੋਈ ਇਹੋ ਜਿਹੀ ਦੁਰਘਟਨਾ ਨਾ ਹੋ ਜਾਏ। ਉਹਨਾਂ ਦੇ ਸੈਂਟਰਾਂ ਵਿੱਚ ਅਸੀਂ ਦੇਖਦੇ ਹਾਂ ਮੋਰਟੈਲਿਟੀ ਰੇਟ, ਜਿਹਨੂੰ ਅਸੀਂ ਮੈਡੀਕਲ ਲੈਂਗੁਏਜ 'ਚ ਡੈਥ ਰੇਟ ਕਹਿੰਦੇ ਹਾਂ, ਆਲਮੋਸਟ ਜ਼ੀਰੋ ਹੈ as compare to other centres. So ਬਹੁਤ ਸਾਰੀਆਂ ਚੀਜ਼ਾਂ ਕਰਦੀਆਂ। ਜੇ ਤੁਸੀਂ ਕੋਈ ਆਪਣਾ ਸੈਂਟਰ ਡਿਵੈਲਪ ਕੀਤਾ ਤਾਂ ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਸੈਂਟਰ ਆਫ ਐਕਸੀਲੈਂਸ ਹੋਵੇ, ਤੁਹਾਡੀ ਜਿਹੜੀ ਟੀਮ ਹੈ ਤੁਹਾਡੇ ਨਾਲ ਟਿਕੇ, ਹਰ ਕੰਪਲਿਕੇਸ਼ਨ ਲਈ ਤੁਸੀਂ ਹਮੇਸ਼ਾ ਤਿਆਰ ਰਹੋ ਤੇ ਤੁਹਾਡਾ ਦਿਮਾਗ ਇੰਨਾ ਕੁ ਹੋਣਾ ਚਾਹੀਦਾ ਵੀ ਤੁਸੀਂ ਕੰਪਲਿਕੇਸ਼ਨ ਆਉਣ ਤੋਂ ਪਹਿਲੇ ਪਛਾਣੋ ਵੀ ਆਉਣ ਵਾਲੀ ਹੈ, ਤੇ ਉਹ 'ਤੇ ਜੇ ਤੁਸੀਂ ਐਕਸ਼ਨ ਲੈ ਲਓਗੇ ਤਾਂ you can always avoid disasters.
ਬੰਦੇ ਨੇ ਹੈਲਥ ਇੰਸ਼ੋਰੈਂਸ ਕਰਾਈ ਹੋਵੇ ਤਾਂ ਉਹਦੇ ਵਿੱਚ ਡੱਬੇ ਚਲੋ ਗੋਡੇ ਵੀ ਕਵਰ ਹੋ ਗਏ, ਮੋਢੇ ਵੀ ਕਵਰ ਹੋ ਗਏ, ਆਹ ਵੀ ਸਮੱਸਿਆ ਕਵਰ ਹੋ ਗਈ, ਆਹ ਵੀ। ਕੀ ਉਸ ਹੈਲਥ ਇੰਸ਼ੋਰੈਂਸ ਦੇ ਵਿੱਚ ਬਰੀਐਟ੍ਰਿਕ ਸਰਜਰੀ ਵੀ ਹੁੰਦੀ ਹੈ?
ਬਿਲਕੁਲ। ਹੁਣ IRDA ਨੇ ਕਹਿਤਾ ਹੈ ਜਿਨ੍ਹਾਂ ਦੇ ਹੈਲਥ ਇੰਸ਼ੋਰੈਂਸ ਹੈਗੀ ਆ, ਉਹਨਾਂ ਦੇ ਜਿਹੜੇ ਇਹ ਜੇ ਉਹ ਆਪਣੇ ਕੰਡੀਸ਼ਨਸ ਫੁੱਲਫਿਲ ਕਰਦੇ ਆ ਬਰੀਐਟ੍ਰਿਕ ਸਰਜਰੀ ਦੀਆਂ, ਕਹਿਣ ਦਾ ਭਾਵ ਜਿਹੜਾ ਬੋਡੀ ਮਾਸ ਇੰਡੈਕਸ ਆ, weight criteria fulfil ਕਰਦੇ ਆ, ਤਾਂ ਬਿਲਕੁਲ ਅਸੀਂ ਉਹਨਾਂ ਦੇ ਕੈਸ਼ਲੈਸ ਸਰਜਰੀ ਕਰਦੇ ਆ। ਅੱਜ ਦੀ ਡੇਟ 'ਚ ਅਸੀਂ ਆਪਣੇ ਹਸਪੀਟਲ ਤਕਰੀਬਨ 50% ਕੰਮ ਕੈਸ਼ਲੈਸ ਲੋਕਾਂ ਦਾ ਇੰਸ਼ੋਰੈਂਸ ਕਰਦੇ ਆ ਤੇ ਸਾਰਾ ਸਾਨੂੰ ਜਿਹੜਾ ਪੈਸਾ ਹੈ ਇੰਸ਼ੋਰੈਂਸ ਕੰਪਨੀਆਂ ਦਿੰਦੀਆਂ, ਪੇਸ਼ੈਂਟ ਕੋਈ 1 ਰੁਪਿਆ ਵੀ ਨਹੀਂ ਲਿਆ ਜਾਂਦਾ।
ਚਲੋ ਇਹ ਵੀ ਵਧੀਆ ਗੱਲ ਆ, ਕਿਉਂਕਿ ਨਾ ਜਦੋਂ ਮੌਕੇ ਤੇ ਬੰਦੇ ਨੂੰ ਲੱਗਦਾ ਵੀ ਭਾਈ ਇੰਨੇ ਲੱਖ ਰੁਪਈਆ, ਇੰਨੇ ਹਜ਼ਾਰ ਰੁਪਈਆ ਲੱਗਣਾ, ਤੇ ਕੋਲੋਂ ਲਾਉਣਾ ਬੜਾ ਔਖਾ ਹੁੰਦਾ ਕਈ ਵਾਰ।
ਬਿਲਕੁਲ। ਹੁਣ ਗਵਰਨਮੈਂਟ ਪੂਰੀ ਹੈਲਪ ਕਰਦੀ ਆ, ਇੰਸ਼ੋਰੈਂਸ ਕੰਪਨੀਆਂ ਪ੍ਰਾਈਵੇਟ, ਸਰਕਾਰੀ ਪੂਰੀਆਂ ਇਸ ਕੰਮ 'ਚ ਉਤਰ ਗਈਆਂ, ਕਿਉਂਕਿ ਸਰਕਾਰ ਵੀ ਜਾਣਦੀ ਹੈ ਵੀ ਇੱਕ ਅਨਫਿਟ ਇਨਸਾਨ ਸੁਸਾਇਟੀ ਲਈ, ਆਪਣੇ ਘਰ ਲਈ ਬਹੁਤ ਜ਼ਿਆਦਾ ਉਹਨੂੰ ਕੰਪਰੋਮਾਈਸਿਸ ਕਰਨੇ ਪੈਂਦੇ ਆ, ਕੋਈ ਕਮਾਈ ਦਾ ਸਾਧਨ ਨਹੀਂ ਉਹਦਾ ਰਹਿੰਦਾ ਜਾਂ ਲਾਈਫ 'ਚ ਪ੍ਰੋਗਰੈਸ ਨਹੀਂ ਰਹਿੰਦੀ, ਪਰਸਨਲ ਲਾਈਫ ਵੀ ਖਰਾਬ ਹੁੰਦੀ ਆ। ਸੋ ਇਹ ਚੀਜ਼ਾਂ ਹੁਣ ਸੁਸਾਇਟੀ ਰੈਕੋਗਨਾਈਜ਼ ਕਰਦੀ ਹੈ ਤੇ ਇਸ ਕਰਕੇ ਸਰਕਾਰ ਜਾਂ ਹੋਰ ਸੰਸਥਾਵਾਂ ਅੱਗੇ ਆ ਰਹੀਆਂ ਤੇ ਲੋਕਾਂ ਦੀ ਹੈਲਪ ਹੋ ਰਹੀ ਹੈ ਤੇ ਲੋਕੀ ਇਹਦਾ ਫਾਇਦਾ ਵੀ ਲੈ ਰਹੇ ਆ।
ਚਲੋ ਬਹੁਤ ਵਧੀਆ ਗੱਲ ਆ। ਪਰ ਇੱਕ ਵਾਰੀ ਜਾਣਕਾਰੀ 'ਚ ਹੋਰ ਵਾਧਾ ਕਰਿਓ ਬਈ ਜਿਹੜੇ ਆਹ ਦਿਨ ਹੁੰਦੇ ਸਿਆਲਾਂ ਵਾਲੇ, ਐਤਕੀ ਤਾਂ ਚਲੋ ਸਿਆਲਾਂ ਵਰਗੇ ਸਿਆਲ ਹੈ ਵੀ ਨਹੀਂ ਸੀ, ਪਰ ਜਦੋਂ ਆਹ ਸੀਜ਼ਨ ਹੁੰਦਾ ਉਦੋਂ ਤੁਹਾਡੇ ਕੋਲੇ NRI patient ਬਹੁਤ ਆਉਂਦੇ ਹੋਣੇ ਆ।
ਹਾਂਜੀ।
ਅਚਾਨਕ ਵਾਧਾ ਹੋ ਜਾਂਦਾ, ਜੇ ਕਿਸੇ ਨੇ ਅੱਜ ਤੁਹਾਡੇ ਕੋਲੇ ਆਉਣਾ ਹੋਵੇ ਤਾਂ ਕਿੰਨੇ ਦਿਨ ਪਹਿਲਾਂ ਅਪਾਇੰਟਮੈਂਟ ਕਰਾਉਣੀ ਪਊਗੀ ਜਾਂ ਮੌਕੇ ਦੇ ਉੱਤੇ ਹੀ?
ਟਹਿਣਾ ਸਾਹਿਬ, ਸਾਡੇ ਕੋਲ ਹਸਪੀਟਲ ਦੇ ਵਿੱਚ ਅਸੀਂ ਤਕਰੀਬਨ ਇੱਕ ਦਿਨ ਦੇ ਵਿੱਚ 15-20 ਆਪਰੇਸ਼ਨ ਵੀ ਕਰ ਸਕਦੇ ਹਾਂ। ਸੋ ਕੋਈ ਜ਼ਿਆਦਾ ਲੰਬੀ ਚੌੜੀ ਵੇਟਿੰਗ ਲਿਸਟ ਨਹੀਂ ਹੈ। ਜਦੋਂ ਵੀ ਕਿਸੇ ਸਾਡੇ NRI patient ਸਾਨੂੰ ਕਾਲ ਕਰਦਾ, ਅਸੀਂ ਉਹਨਾਂ ਕਹਿੰਦੇ ਐਟ ਅਰਲੀਐਸਟ ਆਪਣੀ ਟਿਕਟਸ ਬੁੱਕ ਕਰਾ ਕੇ ਸਾਨੂੰ ਇਨਫੋਰਮ ਕਰੋ ਤੁਸੀਂ ਕਿੱਦਣ ਲੈਂਡ ਕਰ ਰਹੇ ਹੋ, ਆ ਰਹੇ ਹੋ ਸਾਡੇ ਕੋਲ। ਸੋ 2-3 ਦਿਨ ਦੇ ਵਿੱਚ ਵੀ ਜੇ ਅਸੀਂ ਕਿਸੇ ਨੂੰ ਅਪਾਇੰਟਮੈਂਟ ਲੈਣੀ ਚਾਹੇ ਐਮਰਜੈਂਸੀ, ਤਾਂ ਅਸੀਂ ਉਹਨਾਂ ਨੂੰ ਅਪਾਇੰਟਮੈਂਟ ਦੇ ਸਕਦੇ ਹਾਂ। ਤੇ ਜਿਵੇਂ ਕਿ ਮੈਂ ਦੱਸਿਆ ਵੀ ਸਰਜਰੀ 'ਚ ਬਹੁਤਾ ਲੰਬਾ ਚੌੜੀ ਸਟੇ ਨਹੀਂ, 1 ਜਾਂ 2 ਦਿਨ ਦੀ ਸਟੇ ਹੈ। ਉਸ ਤੋਂ ਬਾਅਦ ਆਪਣੇ ਘਰ ਜਾ ਕੇ ਵਾਪਸ ਲੋਕਲ ਜਿੱਥੇ ਵੀ ਰਹਿੰਦੇ ਆਪਣੇ ਕੰਮਕਾਜ ਵੀ ਕਰ ਸਕਦੇ ਆ। ਨਹੀਂ ਤੁਸੀਂ ਜਾ ਕੇ ਮੰਜੇ 'ਤੇ ਸੁੱਤੇ ਰਹਿਣਾ, ਕੰਮ ਨਹੀਂ ਕਰਨਾ, ਤੁਸੀਂ ਡਰਾਈਵ ਵੀ ਕਰ ਸਕਦੇ ਹੋ, ਕੰਮਕਾਜ ਵੀ ਕਰ ਸਕਦੇ ਹੋ। 10-15 ਦਿਨਾਂ ਦਾ ਸਮਾਂ ਹੀ ਤੁਸੀਂ ਵਾਪਸ ਵੀ ਜਾ ਸਕਦੇ ਹੋ।
ਤੁਹਾਨੂੰ ਲੱਗਦਾ ਡਾਕਟਰ ਸਾਹਿਬ ਕਿ ਪੰਜਾਬ ਦੇ ਲੋਕਾਂ ਨੂੰ ਕਿਰਤ ਸੱਭਿਆਚਾਰ ਨਾਲ ਮੁੜ ਕੇ ਪਹਿਲਾਂ ਵਾਂਗੂ ਜਿਵੇਂ ਅਸੀਂ 25, 30, 50 ਸਾਲ ਪਹਿਲਾਂ ਜੁੜੇ ਹੁੰਦੇ ਸੀ, ਵੀ ਅਸੀਂ ਜਿਹੜਾ ਵੀ ਕੰਮ ਕਰਦੇ ਸੀ ਉਹਦੇ 'ਚ ਗਹਿ ਗੱਚ ਹੋ ਕੇ ਕਰਦੇ ਸੀ, ਮੁੜਕੋ ਮੁੜਕੀ ਹੋ ਕੇ ਕਰਦੇ ਸੀ, ਵੀ ਇੱਥੋਂ ਮੱਥਾ ਸ਼ੁਰੂ ਤੋਂ ਪਸੀਨਾ ਸ਼ੁਰੂ ਹੁੰਦਾ ਤੇ ਗਿੱਟਿਆਂ ਤੱਕ ਜਾਂਦਾ ਸੀ। ਵੀ ਪੰਜਾਬ ਦੇ ਲੋਕਾਂ ਨੂੰ ਇੰਨੀ ਮਿਹਨਤ ਕਰਨੀ ਪਊਗੀ?
ਹਾਂਜੀ, ਦੇਖੋ, ਅੱਜ ਕੱਲ੍ਹ ਸਾਇੰਸ ਨੇ ਤਰੱਕੀ ਕਰਤੀ ਆ, ਹਰ ਇੱਕ ਕੋਲ ਮਸ਼ੀਨਰੀ ਇੰਨੀ ਅਵੇਲੇਬਲ ਹੈ। ਉਹ ਕੰਮ ਜਿਹੜੇ ਜ਼ੋਰ ਨਾਲ ਹੱਥੀਂ ਕਰਨੇ ਪੈਂਦੇ ਸੀ, ਅੱਜ ਕੱਲ੍ਹ ਮਸ਼ੀਨਾਂ ਕਰਨੀਆਂ ਪੈਂਦੀਆਂ, ਉਹਦੇ ਨਾਲ ਅਸੀਂ ਕੰਮ ਜ਼ਿਆਦਾ ਵੀ ਕਰ ਪਾਉਂਦੇ ਹਾਂ।
ਮਸ਼ੀਨਾਂ ਨਾਲ ਹੋ ਗਿਆ।
ਜਿਵੇਂ ਮੈਂ ਕਿ ਜ਼ਿਕਰ ਕੀਤਾ ਵੀ ਆਪਾਂ ਬਾਡੀ ਨੂੰ ਬਰਨ ਤਾਂ ਕਰਨੇ, ਕੈਲਰੀਜ਼ ਤਾਂ ਬਰਨ ਕਰਨੀ ਆ, ਵੀ ਜੇ ਤੁਸੀਂ ਆਪਣਾ ਕੰਮ 10 ਟਾਈਮਸ ਵਧਾ ਲਿਆ ਮਸ਼ੀਨਾਂ ਦੇ ਨਾਲ, ਤੇ ਬਾਡੀ ਨੂੰ ਰੈਸਟਿੰਗ ਮੋਡ 'ਚ ਨਹੀਂ ਰੱਖਣਾ ਚਾਹੀਦਾ। ਬਾਡੀ ਨੂੰ ਤੁਸੀਂ ਕਿਤੇ ਨਾ ਕਿਤੇ ਯੂਜ਼ ਕਰਨਾ ਹੈ, ਭਾਵੇਂ ਉਹ ਮਾਰਨਿੰਗ, ਈਵਨਿੰਗ, ਨਾਈਟ 'ਚ ਰਨ ਕਰਕੇ ਆਪਣੇ ਆਪ ਨੂੰ ਫਿਜ਼ੀਕਲ ਐਕਟੀਵਿਟੀ, ਕੈਲਰੀਜ਼ ਬਰਨ ਕਰਨੀਆਂ ਬਹੁਤ ਜ਼ਰੂਰੀ ਹੈ, ਤਾਂ ਕਿ ਤੁਹਾਨੂੰ ਸਵੈਟਿੰਗ ਹੋਏ, ਪਸੀਨਾ ਆਏ, ਤੁਹਾਡੇ ਜਿਹੜਾ ਐਕਸੈਸ ਫੈਟ ਹੈ ਬਾਡੀ 'ਚ ਉਹ ਥੋੜ੍ਹੇ ਪਿਘਲੇ।
ਬਹੁਤ ਖੂਬ। ਡਾਕਟਰ, ਕੋਈ ਐਸੀ ਹੋਰ ਗੱਲ ਜਿਹੜੀ ਕਿ ਮੇਰੇ ਚਲੋ ਚੇਤੇ 'ਚੋਂ ਵਿਸਰ ਗਈ ਹੋਵੇ, ਤੁਸੀਂ ਜ਼ਰੂਰ ਕਹਿਣੀ ਚਾਹੁੰਦੇ ਹੋਵੋ ਸਾਡੇ ਪਰਿਵਾਰਕ ਜੀਆਂ ਨੂੰ?
ਟਹਿਣਾ ਸਾਹਿਬ, ਜਿਹੜਾ ਓਬੈਸਿਟੀ ਦਾ ਜਿਹੜਾ ਸਟਿਗਮਾ ਹੈ ਸੁਸਾਇਟੀ ਦੇ ਵਿੱਚ, I think ਲੋਕਾਂ ਨੂੰ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ, ਨਾ ਕਿ ਕਿਸੇ ਨੂੰ ਮਜ਼ਾਕ ਉਹਦਾ ਉਡਾਉਣਾ ਚਾਹੀਦਾ।
ਹਾਂ,
ਬਾਕੀ ਬਿਮਾਰੀਆਂ ਵਾਰ ਜਿਹੜੀ ਬਿਮਾਰੀਆਂ ਵਾਂਗ ਜਿਹੜੀ ਓਬੈਸਿਟੀ ਆ, ਉਹ ਵੀ ਇੱਕ ਡਿਜ਼ੀਜ਼ ਹੈ, ਕੋਈ ਚਾਹੁੰਦਾ ਨਹੀਂ ਉਹਨੂੰ ਮੋਟਾਪਾ ਆ ਜਾਵੇ। ਸੋ ਬਾਕੀ ਬਿਮਾਰੀਆਂ ਵਾਂਗ ਇਹਦਾ ਵੀ ਅਸੀਂ WHO ਨੇ ਕਿਹਾ ਵੀ ਇਹਨੂੰ ਇਲਾਜ ਇਹਦਾ ਕਰੋ, ਅਤਿ ਆਧੁਨਿਕ ਇਲਾਜ ਅੱਜ ਦੀ ਡੇਟ 'ਚ ਅਵੇਲੇਬਲ ਹੈ, ਜਿਹਦੇ ਨਾਲ ਅਸੀਂ ਮੋਟਾਪੇ ਦੇ ਕੋਹੜ 'ਚੋਂ ਨਿਕਲ ਸਕਦੇ ਹਾਂ। ਐਂਡ ਮੋਟਾਪੇ ਦੇ ਵਾਲਾ ਜਿਹੜਾ ਗ੍ਰਸਤ ਇਨਸਾਨ ਹੈ, ਉਹਨੂੰ ਬਿਮਾਰੀਆਂ ਲਾਈਕ ਸ਼ੂਗਰ, ਹਾਰਟ ਦੀ, ਕੋਲੈਸਟਰੋਲ ਦੀ, ਬਲੱਡ ਪ੍ਰੈਸ਼ਰ ਦੀ, ਘਰਾੜਿਆਂ ਦੀ, ਸਲੀਪ ਐਪਨੀਆ ਦੀ, ਈਵਨ ਬਾਂਝਪਨ ਦੀ ਬਹੁਤ ਕਾਮਨ ਹੈ ਆਮ ਜਿਹੜੇ ਨਾਰਮਲ ਵੇਟ ਕੈਟੇਗਰੀ ਦੇ ਆ। ਸੋ ਵਿਦ this surgery, ਜਿਹੜੀ ਅਸੀਂ ਵੇਟ ਲੋਸ ਸਰਜਰੀ ਕਹਿੰਦੇ ਆ, ਨਾ ਕੇਵਲ ਤੁਹਾਡਾ ਮੋਟਾਪਾ ਠੀਕ ਹੁੰਦਾ, ਪਰ ਇਹ ਸਾਰੀਆਂ ਸ਼ੂਗਰ, ਘਰਾੜੇ, ਕੋਲੈਸਟਰੋਲ, ਬਲੱਡ ਪ੍ਰੈਸ਼ਰ ਦੀਆਂ ਪ੍ਰੋਬਲਮ ਤੋਂ ਵੀ ਤੁਹਾਨੂੰ ਪਰਮਾਨੈਂਟਲੀ ਨਿਜਾਤ ਮਿਲ ਜਾਂਦਾ, ਤੁਹਾਨੂੰ ਉਹਦੀਆਂ ਦਵਾਈਆਂ ਛੁੱਟ ਜਾਂਦੀਆਂ। ਸੋ ਜੇ ਕਿਸੇ ਦੀ ਫੈਮਿਲੀ ਦੇ ਵਿੱਚ, ਫਰੈਂਡਸ ਸਰਕਲ ਦੇ ਵਿੱਚ ਕਿਸੇ ਕੋਈ ਹੈਗਾ ਪੀੜਤ ਹੈਗਾ ਤੇ ਨਾਰਮਲ ਲਾਈਫ ਸਟਾਈਲ ਤਰੀਕੇ ਨਾਲ ਨਹੀਂ ਜਾ ਸਕਦਾ, ਤਾਂ ਉਹਨੂੰ ਜ਼ਰੂਰ ਐਡਵਾਈਸ ਕਰੋ ਵੀ ਬੈਰੀਐਟ੍ਰਿਕ ਸਰਜਰੀ ਮਾਹਰ ਡਾਕਟਰ ਮਿਲ ਕੇ ਸਲਾਹ ਲੈ ਕੇ ਆਪਣਾ ਜਿਹੜਾ ਇਸ ਬਿਮਾਰੀ ਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਨ ਹੌਲੀ ਹੌਲੀ।
ਬਹੁਤ ਮਿਹਰਬਾਨੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਬੜੀਆਂ ਸੋਹਣੀਆਂ ਕੰਮ ਦੀਆਂ, ਗਿਆਨ ਦੀਆਂ ਤੇ ਤੰਦਰੁਸਤੀ ਦੀਆਂ ਗੱਲਾਂ ਦੱਸੀਆਂ, ਬਹੁਤ ਸ਼ੁਕਰੀਆ।
Thank you ਜੀ।
ਸੋ ਦੋਸਤੋ, ਇਹ Dr GS Jammu ਸਾਹਿਬ, ਜਿਹੜੇ ਕਿ Jammu Hospital Jalandhar ਦੇ ਸੰਚਾਲਕ ਨੇ, ਜਿਨ੍ਹਾਂ ਨੇ ਸਾਨੂੰ ਦੱਸਿਆ ਜੀ ਕਿ ਕਿਵੇਂ ਸਰੀਰ ਨੂੰ ਫਿੱਟ ਰੱਖੀਏ, ਪਤਲੇ ਕਿਵੇਂ ਰਹੀਏ ਤੇ ਜੇਕਰ ਬੇਲੋੜੇ ਵੱਧ ਗਏ ਸਰੀਰ ਤੇ ਫਿਰ ਫਿੱਟ ਹੋਣ ਵੱਲ ਕਿਵੇਂ ਵਧੀਏ ਸਰਜਰੀ ਦੇ ਰਾਹੀਂ। ਮੇਰਾ ਖਿਆਲ ਹੈ ਵੀ ਤੁਹਾਨੂੰ ਇਹ ਗੱਲਬਾਤ ਪਸੰਦ ਆਈ ਹੋਊਗੀ। ਬਾਕੀ ਆਪਣੀਆਂ ਸਾਰਥਕ ਟਿੱਪਣੀਆਂ ਦੇ ਰਾਹੀਂ ਜਾਣਕਾਰੀ 'ਚ ਵਾਧਾ ਕਰਿਓ, ਤਾਂ ਜੋ ਅਗਲੀ ਇੰਟਰਵਿਊ ਦੇ ਵਿੱਚ ਕੁਝ ਕੁ ਉਹ ਸਵਾਲ ਵੀ ਪੁੱਛ ਸਕੀਏ ਜਿਹੜੇ ਤੁਸੀਂ ਟਿੱਪਣੀਆਂ ਦੇ ਰੂਪ ਦੇ ਵਿੱਚ ਸਾਂਝੇ ਕੀਤੇ ਹੋਣਗੇ। ਬਹੁਤ ਬਹੁਤ ਮਿਹਰਬਾਨੀ।